ਮੈਂ ਕੱਲ ਰਾਤੀ ਗਈ ਚੁਪਹਿਰਾ ਸਾਹਿਬ ਤੇ, ਉਹਦੇ ਬਾਅਦ ਅਖੰਡ ਕੀਰਤਨ ਕਰਦੇ ਨੇ, ਯਾਨੀ ਕਿ ਢੋਲਕੀ ਤੇ ਹੀ ਕਰਦੇ ਨੇ। ਤਾਂ ਉਹ ਇੰਨੀ ਤੇਜ਼ ਐਵੇਂ ਵਾਹਿਗੁਰੂ ਵਾਹਿਗੁਰੂ ਸਿਮਰਨ ਹੋ ਰਿਹਾ ਸੀ, ਸ਼ਬਦ ਬਹੁਤ ਆਨੰਦਮਈ ਹੋ ਰਿਹਾ ਸੀ, ਪਰ ਮੇਰਾ ਅੱਖਾਂ ਬੰਦ ਹੋ ਗਈਆਂ ਆਪਣੇ ਆਪ ਹੀ ਔਰ ਮੂੰਹ ਬਿਲਕੁਲ ਬੰਦ ਹੋ ਗਿਆ। ਮੈਨੂੰ ਹੋ ਰਿਹਾ ਅੰਦਰੋਂ ਕਿ ਸੰਗਤ ਕੀ ਕਹੇਗੀ, ਮੈਨੂੰ ਵੀ ਇਹਨਾਂ ਨਾਲ ਬੋਲਣਾ ਹੈਗਾ, ਪਰ ਮੇਰੇ ਕੋਲ ਬੋਲਿਆ ਹੀ ਨਹੀਂ ਜਾ ਰਿਹਾ ਸੀ। ਬਸ ਚੁੱਪ ਕਰਕੇ ਆਨੰਦ ਆ ਰਿਹਾ ਸੀ ਔਰ ਅੰਦਰ ਬੜੇ ਆਰਾਮ ਸੇ ਅੰਦਰ ਜਿਵੇਂ ਆਵਾਜ਼ ਆ ਰਹੀ ਸੀ, ਵਾਹਿਗੁਰੂ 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 ਵਾਹਿਗੁਰੂ, ਇਸ ਤਰ੍ਹਾਂ ਕਰਕੇ, ਔਰ ਮੂੰਹ ਤੇ ਚਿਹਰੇ ਤੇ ਆਪਣਾ ਮੁਸਕਰਾਹਟ ਆ ਰਹੀ ਸੀ। ਤਾਂ ਮੈਂ ਕਰ ਸੀ ਹਾਏ ਕੋਈ ਕੀ ਕਹੇਗਾ, ਆਪਣੇ ਆਪ ਐਵੇਂ ਕੰਟਰੋਲ ਕਰ ਰਹੀ ਸੀ, ਪਰ ਕੰਟਰੋਲ ਹੀ ਨਹੀਂ ਹੋ ਰਿਹਾ ਸੀ ਔਰ ਨਾ ਬੋਲਿਆ ਜਾ ਰਿਹਾ ਸੀ।
ਤੁਹਾਡਾ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਮਨ ਆਪਣੇ ਆਪ ਸਹਿਜ ਵਿੱਚ ਜਾ ਰਿਹਾ ਸੀ, ਜਿਵੇਂ ਆਪਾਂ ਹੁਣ ਜਾਂਦੇ ਹਾਂ।
ਔਰ ਇਹ ਚੀਜ਼ ਹਾਂਜੀ ਹਾਂਜੀ ਹਾਂਜੀ।
ਹਾਂ। ਹੂੰ ਹੂੰ
ਔਰ ਫਿਰ ਮੈਨੂੰ ਐਵੇਂ ਬਾਰ ਮੈਨੂੰ ਐਵੇਂ ਹੋ ਰਿਹਾ ਸੀ ਕਿ ਬਾਰ-ਬਾਰ, ਪਰ ਉਹ ਕੰਟਰੋਲ ਨਹੀਂ ਹੋ ਪਾ ਰਿਹਾ ਸੀ, ਕਿਉਂਕਿ ਦੋ ਘੰਟੇ ਸਿਮਰਨ ਹੁੰਦਾ ਹੈ ਉਹਦੇ ਬਾਅਦ, ਤਾਂ ਇੱਕ ਵਜੇ ਤੱਕ ਉਹ ਚੱਲਦਾ ਰਿਹਾ ਔਰ ਇੱਕ ਵਜੇ ਤੱਕ ਇਸ ਤਰ੍ਹਾਂ ਹੀ ਹੁੰਦਾ ਰਿਹਾ।
ਹੂੰ ਜੀ।
ਔਰ ਫਿਰ ਜਦੋਂ ਹੋ ਗਿਆ, ਮੈਂ ਘਰ ਆਈ, ਮੈਨੂੰ ਹੋਇਆ ਕਦੇ ਮੇਰੇ ਕੋਲ ਗਲਤੀ ਤਾਂ ਨਹੀਂ ਹੋ ਗਈ, ਕਦੇ ਹਉਮੈ ਤਾਂ ਨਹੀਂ ਹੈ, ਮੈਂ ਐਵੇਂ ਕਿਉਂ ਕੀਤਾ, ਮੈਂ ਬੋਲ ਕਿਉਂ ਨਹੀਂ ਰਹੀ ਸੀ।
ਨਹੀਂ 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 ਨਹੀਂ, ਕਾਰਨ ਹੈ ਨਾ ਇਹ ਦੇਖੋ, ਜਿਹੜੀ ਮਨ ਦੀ ਤੇਜ਼ੀ ਹੈ ਨਾ, ਗੁਰੂ ਜੀ ਕਹਿੰਦੇ ਉਹ ਉਦੋਂ ਹੁੰਦਾ ਹੈ ਤੇਜ਼ ਜਦੋਂ ਮਾਇਆ ਨਾਲ ਅਟੈਚ ਹੁੰਦਾ।
ਹਾਂਜੀ
ਨਿਮਖ ਮਾਹੇ ਚਾਰ ਕੁੰਟ ਫੇਰਾਵੈ, ਓਨਾ ਹੀ ਤੇਜ਼ ਹੋਈ ਜਾਊਗਾ ਜਿੰਨਾ ਇਹ ਮਨ ਨਾਲ ਮਾਇਆ ਨਾਲ ਅਟੈਚ ਹੁੰਦਾ ਹੈ, ਕਾਲ ਦੇ ਵੱਸ 'ਚ ਆਉਂਦਾ ਹੈ। ਅਤੇ ਜਿੰਨਾ ਇਹ ਤੇਜ਼ ਹੋ ਜਾਂਦਾ ਉਨੀ ਡਿਸਟਰਬੈਂਸ ਪੈਦਾ ਹੁੰਦੀ ਹੈ। ਇੱਕ ਪਿੱਛੇ ਗੁਰੂ ਦਾ ਸ਼ਬਦ ਹੈ ਜਿੱਥੇ ਸਾਡਾ ਸਾਡਾ ਧੁਰਾ ਹੈ, ਜਦੋਂ ਅਸੀਂ ਉੱਧਰ ਜਾਂਦੇ ਹਾਂ ਤਾਂ ਇਹ ਮਨ ਆਟੋਮੈਟਿਕਲੀ ਸਹਿਜ 'ਚ ਆਉਣ ਲੱਗ ਜਾਂਦਾ, ਇਹਦੀ ਤੇਜ਼ੀ ਹੈ ਨਾ ਜਿਹੜੀ ਸਲੋਨੈਸ 'ਚ ਤਬਦੀਲ ਹੋ ਜਾਂਦੀ ਹੈ, ਹੈ ਨਾ, ਠਹਿਰਾਵ ਆ ਜਾਂਦਾ ਹੈ, ਸਥਿਰਤਾ ਆਉਂਦੀ ਹੈ।
ਹਾਂਜੀ। ਅੱਛਾ ਜੀ।
ਦੇਖੋ ਜੇ ਸਹਿਜਤਾ ਆ ਰਹੀ ਹੈ ਤਾਂ ਸਹੀ ਰਾਹ 'ਤੇ ਹੋ। ਹਉਮੈ ਸਹਿਜ ਨਹੀਂ ਕਦੇ ਕਰਦੀ ਹੁੰਦੀ ਮਨੁੱਖ ਨੂੰ। ਤੁਸੀਂ ਕਦੇ ਦੇਖਿਆ ਹਉਮੈ ਦਾ ਪ੍ਰਾਣੀ ਕੋਈ ਸਹਿਜ ਬੈਠਾ ਹੋਵੇ, ਆਨੰਦ 'ਚ ਬੈਠਾ ਹੋਵੇ? ਕਦੇ ਨਹੀਂ ਹੁੰਦਾ। ਗੁਰੂ ਜੀ ਕਹਿੰਦੇ ਹਉਮੈ ਨਾਮੈ ਨਾਲ ਵਿਰੋਧ ਹੈ, ਦੋਇ ਨਾ ਵਸੇ ਇੱਕ ਥਾਏ। ਹਉਮੈ ਤੇ ਨਾਮ ਦੀ ਕਿਰਪਾ ਇੱਕ ਥਾਂ 'ਤੇ ਨਹੀਂ ਵਸਦੀ। ਤੁਸੀਂ ਇਹ ਕਹਿ ਰਹੇ ਹੋ ਇੱਕ ਪਾਸਿਓਂ ਵੀ ਆਪਣੇ ਅੰਦਰੋਂ ਤੁਹਾਡੇ ਵਾਹਿਗੁਰੂ 'ਤੇ ਟਿਕਾਵ ਆ ਰਿਹਾ ਸੀ, ਇੱਕ ਪਾਸੇ ਨਾਮ ਦਾ ਰਸ ਆ ਰਿਹਾ ਸੀ, ਤੇ ਹਉਮੈ ਕਿਵੇਂ ਹੋ ਸਕਦੀ ਹੈ?
ਹਾਂਜੀ।
ਭਰਮ 'ਚ ਨਹੀਂ ਪੈਣਾ। ਇਹੀ
ਨਹੀਂ, ਮੈਨੂੰ ਇਹ ਸੀ ਨਾ ਕਿ ਮੈਂ ਬੋਲ ਕਿਉਂ ਨਹੀਂ ਪਾ ਰਹੀ ਹਾਂ, ਕਿ ਸਾਰੇ ਬੋਲ ਰਹੇ।
ਤੁਸੀਂ ਤਾਂ ਨਹੀਂ ਸੀ ਨਾ ਬੋਲ ਸ਼ਬਦ ਰਹੇ। ਗੁਰੂ ਜੀ ਕਹਿੰਦੇ ਇਹ ਅੱਖਰ ਖਰ ਜਾਏਂਗੇ ਉਹ ਅੱਖਰ ਇਨ ਮੈਂ ਨਾਹੀ, ਕਿਉਂਕਿ ਅਜੱਪਾ ਜਾਪ ਅੰਦਰੋਂ ਚੱਲ ਪਿਆ,
ਹਾਂਜੀ
ਜ਼ੁਬਾਨ ਤੋਂ ਹਿਰਦੇ 'ਚ ਚਲੀ ਗਈ ਉਹ ਆਵਾਜ਼। ਇੱਕ ਦਿਨ ਭੈਣ ਨੇ ਗੱਲ ਕੀਤੀ ਸੀ ਨਾ ਵੀ ਹਿਰਦਾ ਗਾਉਂਦਾ, ਉਹ ਐਂ ਜਾਂਦਾ ਬਿਨਾਂ ਚਾਹਿਆ ਜਾਂਦਾ, ਆਪਣੇ ਆਪ ਹਿਰਦਾ ਗਾਉਣ ਲੱਗ ਗਿਆ।
ਹਾਂਜੀ
ਉਹ ਮਸਤੀ ਜਿਹੜੀ ਤੁਹਾਨੂੰ ਮਿਲੀ ਉਹ ਕਿਰਪਾ ਹੈ, ਹੈ ਨਾ।
ਹਾਂਜੀ
ਸ਼ੁਕਰਾਨਾ। ਤੁਸੀਂ ਇਸ ਨੂੰ ਪੀਓ, ਇਸ ਨੂੰ ਇਹਦੇ 'ਤੇ ਸ਼ੱਕ ਨਹੀਂ ਕਰਨਾ, ਕਿਉਂਕਿ ਠਹਿਰਾਵ ਆ ਰਿਹਾ, ਹੋਰ ਕੀ ਚਾਹੀਦਾ?
ਹਾਂਜੀ। ਨਹੀਂ ਨਹੀਂ,
ਜੇ ਖੜਾ ਆ ਰਿਹਾ।
ਕਿਉਂਕਿ ਮੈਂ ਨਾ ਹਾਂਜੀ, ਮੈਂ ਫੋਨ ਖੋਲ ਕੇ ਸ਼ਬਦ ਵੀ ਨਾਲ ਕੱਢਦੀ ਸੀ, ਜਿਵੇਂ ਸਾਰਿਆਂ ਨੇ ਕੱਢੇ ਦੇ ਸੀ, ਨਾਲ ਨਾਲ ਬੋਲ ਰਹੇ ਸੀ, ਪਰ ਮੇਰੇ ਕੋਲ ਫਿਰ ਅੱਖਾਂ ਬੰਦ ਹੋ ਜਾਂਦੀਆਂ ਸੀ, ਉਹ ਸ਼ਬਦ ਮੈਂ ਦੇਖ ਹੀ ਨਹੀਂ ਪਾਉਂਦੀ ਸੀ, ਫਿਰ ਫੋਨ ਉੱਤੇ ਰਹਿ ਜਾਂਦਾ ਸੀ, ਫਿਰ ਆਪਣਾ ਅੰਦਰ ਉਹ ਹੋ ਜਾਂਦਾ ਸੀ।
ਜੀ। ਜੀ ਜੀ ਜੀ। ਤੁਹਾਡਾ ਮਨ ਉਹ ਸਹਿਜਤਾ 'ਚ ਜਾ ਰਿਹਾ ਸੀ ਨਾ, ਜਿਹੜੀ ਆਪਾਂ ਆਪਾਂ ਮੈਡੀਟੇਸ਼ਨ ਕਰਦੇ ਹਾਂ ਜਾਂ ਆਪਾਂ ਇਹਨੂੰ ਲੈ ਕੇ ਜਾਂਦੇ ਹਾਂ, ਹੈ ਨਾ, ਉਹ ਇਹ ਫਿਰ ਨਾ ਇਹਨੂੰ ਪਤਾ ਲੱਗਣ ਲੱਗ ਜਾਂਦਾ ਕਿ ਅਸਲੀ ਸ਼ਾਂਤੀ ਕਿੱਥੇ ਹੈ।
ਤਾਂ ਫਿਰ ਮੈਨੂੰ ਹਾਂਜੀ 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 ਹਾਂਜੀ
ਫਿਰ ਆਟੋਮੈਟਿਕਲੀ ਜਦੋਂ ਇਹ ਬਾਹਰੋਂ ਕੋਈ ਮੂਵਮੈਂਟ ਦੇਖਦਾ ਅਤੇ ਉੱਥੇ ਜਾ ਕੇ ਖਲੋ ਜਾਂਦਾ ਗੁਰੂ ਦੀ ਕਿਰਪਾ 'ਚ, ਆਪੇ ਜੁੜ ਜਾਂਦਾ, ਆਪੇ ਹੀ ਕਿਰਪਾ ਹੋਣ ਲੱਗ ਜਾਂਦੀ ਹੈ। ਤੋ ਆਪਾਂ ਹੋਰ ਸੰਗਤ ਨੂੰ ਸਮਾਂ ਦਈਏ। ਦਵਿੰਦਰ ਜੀ, ਬਹੁਤ ਸ਼ੁਕਰਾਨਾ ਆਪ ਜੀ ਦਾ।
ਹਾਂਜੀ।
ਹਾਂ, ਲੱਗੇ ਰਹੋ, ਦੋ ਟਾਈਮ ਕਰੋ, ਦੋ ਟਾਈਮ ਕਰਿਆ ਕਰੋ, ਠੀਕ ਹੈ ਜੀ।
ਸ਼ੁਕਰਾਨਾ ਵੀਰ ਜੀ, ਸ਼ੁਕਰਾਨਾ ਆਪ ਜੀ ਦਾ ਬਹੁਤ ਬਹੁਤ। ਅੱਛਾ ਜੀ, ਠੀਕ ਹੈ।
ਜੀ ਵਾਹਿਗੁਰੂ, ਧੰਨਵਾਦ, ਸ਼ੁਕਰਾਨਾ ਜੀ। ਪਰਮ ਜੀ, ਸ਼ੁਕਰਾਨਾ ਵਾਹਿਗੁਰੂ, ਧੰਨਵਾਦ ਭੈਣ, ਧੰਨਵਾਦ ਜੀ।
ਸ਼ੁਕਰਾਨਾ ਵੀਰ ਜੀ ਆਪ ਜੀ ਦਾ ਬਹੁਤ ਬਹੁਤ।
ਕੋਈ ਗੁਰਮੁਖ ਹੋਰ ਆਉਣਾ ਚਾਹੁੰਦਾ ਹੋਵੇ, ਦੇਖੋ ਫੇਰ ਇਹ ਗੱਲ ਰਿਪੀਟ ਕਰਦੇ ਹਾਂ, ਆਪਣਾ ਜਿਹੜਾ ਟਾਰਗੇਟ ਆ ਗੁਰੂ ਸਾਹਿਬ ਤੋਂ ਜਿਹੜਾ ਕੁਛ ਆਪਾਂ ਸਿੱਖਿਆ ਕਿ ਆਪਾਂ ਇੰਨਾ ਸਹਿਜ ਜੀਵਨ 'ਚ ਲੈ ਲੈਣਾ ਗੁਰੂ ਤੋਂ, ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ, ਕਿ ਮਨ 'ਚ ਵਧਾਈਆਂ ਵੱਜਣ ਲੱਗ ਜਾਣ, ਮਨ ਚੱਤੋ ਪੈਰ ਖੇੜੇ 'ਚ ਰਹਿਣ ਲੱਗ ਜੇ, ਉਹ ਪਰਮਾਨੈਂਟਲੀ state of mind ਸਾਨੂੰ ਮਿਲ ਜੇ ਕਿ ਸਾਰਾ ਦਿਨ ਖੇੜਾ ਹੀ ਰਹਿੰਦਾ, ਨਾ ਕ੍ਰੋਧ ਆਉਂਦਾ, ਨਾ ਗੁੱਸਾ, ਨਾ ਵਕਾਰ ਕੋਈ ਪੈਦਾ ਹੁੰਦਾ, ਕੋਈ ਲਹਿਰ ਆਉਂਦੀ ਨਹੀਂ। ਜਦੋਂ ਸਮੁੰਦਰ ਸ਼ਾਂਤ ਹੋ ਜਾਂਦਾ ਉਹਦੀਆਂ ਲਹਿਰਾਂ ਟਿਕ ਜਾਂਦੀਆਂ ਹਨ। ਉਹ ਟਿਕਾ ਗੁਰੂ ਦੇ ਸ਼ਬਦ ਤੋਂ ਪੈਦਾ ਹੁੰਦਾ ਹੈ। ਆਂਤਰਿਕ ਅਵਸਥਾ 'ਚ ਜਦੋਂ ਧਿਆਨ ਜਾਂਦਾ ਉਦੋਂ ਮਿਲਦਾ, ਉਹ ਨਹੀਂ ਪ੍ਰਾਪਤ ਹੁੰਦਾ। ਭੈਣ ਨੂੰ ਮਿਲਿਆ, ਇਹੀ ਸਹਿਜ ਵੱਧ ਕੇ ਇੱਕ ਦਿਨ ਇੰਨਾ ਜ਼ਿਆਦਾ ਹੋ ਜਾਂਦਾ ਕਿ ਚਾਹੇ ਚਰਖੜੀ 'ਤੇ ਚੜ੍ਹਾ ਦਿਓ, ਪਰ ਅੱਖਾਂ ਆਪੇ ਬੰਦ ਹੋ ਜਾਂਦੀਆਂ, ਬੁੱਲ੍ਹ ਠਹਿਰ ਜਾਂਦੇ ਹੈ ਅਤੇ ਹਿਰਦੇ 'ਚ ਲੱਗ ਜਾਂਦਾ। ਉਹ ਚਰਖੜੀ ਦੇ ਦੰਦੇ ਵੀ ਬੜੇ ਪਿਆਰੇ ਲੱਗਣ ਲੱਗ ਜਾਂਦੇ ਹੈ। ਸੁਬੇਗ ਸਿੰਘ ਨੂੰ ਜਦੋਂ ਚੜ੍ਹਾਇਆ ਚਰਖੜੀ 'ਤੇ, ਉਹਨੇ ਦੰਦਿਆਂ 'ਤੇ ਹੱਥ ਫੇਰਿਆ ਸੀ, ਕਹਿੰਦਾ ਮੈਨੂੰ ਇਹ ਵੀ ਮਿੱਠੇ ਲੱਗਦੇ ਹੈ। ਹੁਣ ਕੀ ਉਹ ਗਿਆਨੀ ਨਹੀਂ ਸਮਝ ਸਕਦੇ ਉਹ ਮਿੱਠੇ ਕਿਉਂ ਲੱਗਦੇ ਹੈ? ਹਾਲਾਂ ਉਹ ਮਿੱਠੇ, ਉਹ ਤਿੱਖੇ ਦੰਦੇ ਵੀ ਉਹਨਾਂ ਨੂੰ ਮਿੱਠੇ ਤਾਂ ਲੱਗਦੇ, ਉਹਨਾਂ ਦੇ ਅੰਦਰ ਮਿਠਾਸ ਹੈ, ਉਹਨਾਂ ਦੇ ਹਿਰਦੇ 'ਚ ਕੋਈ ਚੀਜ਼ ਉਹਨਾਂ ਨੂੰ ਮਿਲੀ ਹੈ ਜੋ ਸਾਰੇ ਜੀਵਨ ਨੂੰ ਰਸਦਾਇਕ ਭਰ ਰਹੀ ਹੈ, ਰਸ ਪੈਦਾ ਕਰ ਰਹੀ ਹੈ। ਇਹ ਰਸ ਛਾੜ ਉਹ ਰਸ ਆਵਾ, ਉਹਨਾਂ ਨੂੰ ਉਹ ਸਵਾਦ ਆ ਗਿਆ, ਉਹ ਰਸ ਆਵਾ ਇਹ ਰਸ ਨਹੀਂ ਭਾਵਾ, ਕਿ ਦੁਨਿਆਵੀ ਰਸ ਫਿਰ ਚੰਗੇ ਨਹੀਂ ਲੱਗਦੇ। ਫਿਰ ਮਨ ਨਾ ਹੋਰ ਬੇਸਵਾਦੀ ਜਿਹੀ ਜ਼ਿੰਦਗੀ ਤੋਂ ਉੱਪਰ ਉੱਠ ਜਾਂਦਾ ਹੈ। ਗੁਰੂ ਸਾਹਿਬ ਦੀ ਕਿਰਪਾ ਨਾਲ ਆਪਾਂ ਉਹ ਚੀਜ਼ ਗੁਰੂ ਤੋਂ ਲੈ ਰਹੇ ਹਾਂ ਝੋਲੀ ਅੱਡ ਕੇ। ਕੋਈ ਹੋਰ ਗੁਰਮੁਖ ਪਿਆਰਾ ਆਓ ਜਿਨ੍ਹਾਂ ਨੇ ਆਪਣਾ ਐਕਸਪੀਰੀਅੰਸ ਸ਼ੇਅਰ ਕਰਨਾ। ਅੱਜ ਸਭ ਤੋਂ ਪਹਿਲਾਂ ਟਾਈਮ ਦੇਣਾ ਹੈ ਭੈਣ ਨੂੰ, ਕੱਲ੍ਹ ਭੱਜ। ਹਾਂ ਗੁਰਦੀਪ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਭੈਣ ਜੀ।
ਉਹ ਉਹ ਅੱਜ ਨਾ ਵੀਰ ਜੀ ਉਹ ਤਾਂ ਹੋ ਰਿਹਾ ਸੀ ਵੀ ਜਿਵੇਂ ਮੇਰਾ ਸਿਰ ਪਿੱਛੇ ਮੁੜ ਰਿਹਾ ਸੀ ਬਹੁਤ ਜ਼ਿਆਦਾ, ਤੇ ਇੱਕ ਖ- ਖਿੱਚ ਬਹੁਤ ਪੈ ਰਹੀ ਸੀ ਉੱਪਰ ਨੂੰ, ਤੇ ਇੱਕ ਮੈਨੂੰ ਆਵਾਜ਼ਾਂ ਬਹੁਤ ਜ਼ਿਆਦਾ ਆਉਣ ਲੱਗ ਗਈਆਂ ਸੀ, ਅਨਹਦ ਆਵਾਜ਼ਾਂ ਬਹੁਤ ਜ਼ਿਆਦਾ।
ਜੀ ਜੀ ਜੀ।
ਉਹ ਸਰੀਰ ਵੀ ਮੇਰਾ ਬਿਲਕੁਲ ਸੁੰਨ ਪਿਆ ਸੀ।
ਪੂਰਾ ਜਿਵੇਂ ਡੈੱਡ ਬੋਡੀ ਸੀ, ਐਂ ਪਿਆ ਸੀ?
ਹਾਂਜੀ, ਬਿਲਕੁਲ ਬਿਲਕੁਲ, ਹਾਂਜੀ।
ਜੀ ਜੀ ਜੀ। ਤੇ ਤੁਸੀਂ ਖਿਚਾਵ ਕਿੱਥੇ ਕਹਿ ਰਹੇ ਹੋ?
ਤੇ ਜ਼ਬਾਨ ਵੀ
ਖਿਚਾਵ ਖਿਚਾਵ ਕਿੱਥੇ ਲੱਗਿਆ ਤੁਹਾਨੂੰ?
ਜੀ ਮੇਰੇ ਸ- ਮੇਰੇ ਪਿੱਛੋਂ ਸਿਰ ਪਿੱਛੇ ਜਿਵੇਂ ਮੁੜਦਾ ਹੁੰਦਾ ਨਾ, ਗਰਦਨ ਪਿੱਛੇ ਮੁੜ ਰਹੀ ਸੀ ਪਈ ਪਈ ਦੀ।
ਥੋੜ੍ਹੀ ਜਿਹੀ ਗਰਦਨ ਉੱਪਰ ਚੱਕੀ ਗਈ ਤੁਹਾਡੀ, ਹੈ ਨਾ, ਠੋਡੀ ਤਾਂਹ ਨੂੰ ਹੋ ਗਈ।
ਹਾਂਜੀ।
ਇੱਕ ਥੋੜ੍ਹੀ ਜਿਹੀ ਚੀਜ਼ ਨਾ, ਵੈਸੇ ਤਾਂ ਠੀਕ ਹੈ, ਥੋੜ੍ਹੀ ਜਿਹੀ ਆਪਾਂ ਕੀ ਕਰਨਾ ਹੈ, ਰਿਲੈਕਸੇਸ਼ਨ ਲੈ ਕੇ ਆਉਣੀ ਆ ਉਸ ਮੂਮੈਂਟ 'ਚ ਜਦੋਂ ਧਿਆਨ ਉੱਪਰ ਜਾਂਦਾ।
ਹਾਂਜੀ। ਜੀ।
ਕਿਉਂਕਿ ਨਾ ਕਈ ਵਾਰੀ ਕੀ ਹੁੰਦਾ, ਜਦੋਂ ਆਪਾਂ ਕਹਿੰਦੇ ਧਿਆਨ ਉੱਪਰ ਜਾਂਦਾ, ਆਪਣੀ ਬਾਡੀ ਮੁੜਨੀ ਸ਼ੁਰੂ ਕਰ ਦਿੰਦੀ ਹੈ ਉੱਪਰ ਨੂੰ, ਕਿਉਂਕਿ ਸਰੀਰ ਨਾਲ ਸਾਡੀ ਸੁਰਤ ਬੜੀ ਇੱਕਮਿੱਕ ਹੈ।
ਜੀ।
ਸੁੰਨ ਹੋਣ ਲੱਗ ਗਿਆ, ਕਿਰਪਾ ਤਾਂ ਵਾਪਰ ਜੂਗੀ, ਪਰ ਇਹ ਥੋੜ੍ਹਾ ਜਿਹਾ ਟਾਈਮ ਲੱਗੂਗਾ।
ਹਾਂਜੀ।
ਆਪਾਂ ਨਾ ਜਿਵੇਂ ਪਏ ਹਾਂ, ਬਸ ਇਹਦੇ ਅੰਦਰੋਂ ਹੀ ਸੁਰਤੀ ਚੜਾਉਣੀ ਹੈ।
ਹਾਂਜੀ।
ਇਹ ਮੁੜ ਕੇ ਜੇ ਚੜੂਗੀ ਨਾ ਤਾਂ ਕਿਤੇ ਕਿਤੇ ਨਾ ਕਿਤੇ ਥੋੜ੍ਹੀ ਜਿਹੀ ਸਿਰ ਵਿੱਚ ਜਾਂ ਹੋਰ ਡਿਸਟਰਬੈਂਸ ਪੈਦਾ ਕਰ ਦੂਗੀ।
ਹਾਂਜੀ।
ਉਹ ਆਪਾਂ ਹੋਣ ਨਹੀਂ ਦੇਣੀ।
ਅੱਛਾ ਜੀ।
ਉਹ ਆਪਾਂ ਸਹਿਜ ਵਿੱਚ ਗੁਰੂ ਤੋਂ ਜਿਹੜੀ ਜਿਵੇਂ ਉਹ ਇੱਕ ਕਾਦੀਆਂ ਤੋਂ ਭੈਣ ਪਰਮਿੰਦਰ ਕੌਰ ਸੀ ਕਿ ਉਹ ਕਹਿੰਦੇ ਮੇਰਾ ਹੈਡੇਕ ਹੁੰਦਾ ਸੀ, ਹੈ ਨਾ, ਪਰ ਉੱਦਣ ਆਪਾਂ ਥੋੜ੍ਹਾ ਜਿਹਾ ਸਹਿਜ ਜ਼ਿਆਦੇ ਗੁਰੂ ਦੇ ਮੂਹਰੇ ਅਰਦਾਸ ਕੀਤੀ ਵੀ ਜ਼ਿਆਦੇ ਸਹਿਜ ਹੋਵੇ, ਅਤੇ ਉਹ ਸਹਿਜ ਥਾਣੀ ਪੌੜੀ ਚੜ੍ਹ ਗਏ।
ਹਾਂਜੀ। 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 ਹਾਂਜੀ।
ਬਸ ਉਹ ਪੌੜੀ ਸਹਿਜ 'ਚ ਚੜ੍ਹਨੀ ਆਪਾਂ, ਉਹ ਤੁਹਾਡਾ ਸਾਰਾ ਸਰੀਰ ਸੁੰਨ ਹੋ ਗਿਆ, ਪਰ ਗਰਦਨ ਤੋਂ ਉੱਤੇ ਥੋੜ੍ਹੀ ਜਿਹੀ ਸੁਰਤ ਅਟਕ ਗਈ।
ਜੀ। ਬਿਲਕੁਲ ਜੋ ਹਾਂਜੀ। ਹਾਂਜੀ।
ਹਾਂ,
ਮੈਨੂੰ ਐ ਲੱਗ ਰਿਹਾ ਸੀ ਜੀ ਜਿਵੇਂ ਸਿਰ ਤੋਂ ਨਾ ਮੇਰਾ ਉੱਪਰ ਕੁਛ ਚੜ ਰਿਹਾ ਹੁੰਦਾ, ਅਮ, ਜਿਵੇਂ ਸਿਰ ਤੋਂ ਉੱਪਰ ਕੋਈ ਖਿੱਚ ਰਿਹਾ ਹੁੰਦਾ ਮੈਨੂੰ।
ਅੱਛਾ। ਕਿੰਨੇ ਟਾਈਮ ਕਰਦੇ ਹੋ ਤੁਸੀਂ?
ਹਾਂਜੀ, ਸਿਰ ਦੇ ਵਿੱਚ ਜਿਵੇਂ ਪਿੱਛੇ ਹੁੰਦੇ ਆ ਨਾ, ਜਿਵੇਂ ਆਪਣਾ ਇੱਥੇ ਪਿੱਛੇ ਗੁੱਤ ਹੁੰਦੀ ਹੈ ਲਾ ਲਓ।
ਕਿੰਨੇ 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 ਟਾਈਮ ਕਰਦੇ ਹੋ ਤੁਸੀਂ?
ਮੈਂ ਵੀਰ ਜੀ ਦੋ ਟਾਈਮ ਵੀ ਕਰ ਰਹੀ, ਇੱਕ ਟਾਈਮ ਇਸ ਟਾਈਮ ਤਾਂ ਜ਼ਰੂਰ ਕਰਨੀ ਕਰਨੀ ਹੈ।
ਕਿੰਨੇ ਟਾਈਮ ਹੈ? ਸਵੇਰੇ ਕਰਦੇ ਹੋ ਅੰਮ੍ਰਿਤ ਵੇਲੇ?
ਨਹੀਂ, ਅੰਮ੍ਰਿਤ ਵੇਲੇ ਵੀਰ ਜੀ ਫਿਰ ਮੈਂ ਪਾਠ ਕਰਨਾ ਹੁੰਦਾ ਤੇ ਆਪਣੇ ਸਹਿਜ ਪਾਠ ਸ਼ੁਰੂ ਕਰਿਆ ਹੋਇਆ ਉਹ ਕਰਦੀ ਹੁੰਦੀ ਹਾਂ।
ਠੀਕ ਹੈ, ਪਰ ਕੋਸ਼ਿਸ਼ ਕਰੋ ਵੀ ਉਦੋਂ ਵੀ ਕਰਿਆ ਕਰੋ, ਕਿਉਂਕਿ ਬਹੁਤ ਨੇੜੇ ਹੋ ਤੁਸੀਂ।
ਹਾਂਜੀ। ਸੁਬਾਹ, ਅੱਛਾ ਜੀ। ਹਾਂਜੀ।
ਬਸ ਪੌੜੀ ਇੱਕ ਅੱਧੀ ਹੋਈ ਰਹਿ ਗਈ ਹੈ ਜਿਹੜੀ ਚੜ੍ਹਨ ਵਾਲੀ ਹੈ।
ਜੀ।
ਅਨਹਦ ਵੀ ਸੁੰਨ ਲੱਗ ਗਏ ਹੈ, ਸਰੀਰ ਸੁੰਨ ਹੋ ਗਿਆ ਤਾਂ ਬਹੁਤ ਵੱਡੀ ਘਟਨਾ ਹੈ, ਕਿਉਂਕਿ ਬਹੁਤ ਹੀ ਸੰਗਤ ਨੂੰ ਤਾਂ ਫਸਟ ਟਾਈਮ, ਤੁਹਾਡੇ ਪਹਿਲਾਂ ਕਦੇ ਦੇਖਿਆ ਸੀ ਸਰੀਰ ਸੁੰਨ ਹੁੰਦਾ ਲਾਈਫ 'ਚ, ਕਦੇ ਐਕਸਪੀਰੀਅੰਸ ਕੀਤਾ ਸੀ?
ਵਾਹ। ਹਾਂਜੀ। ਹਾਂ ਹਾਂਜੀ ਹਾਂ, ਮੈਂ ਤੁਹਾਡੇ ਨਾਲ ਪਹਿਲਾਂ ਵੀ ਗੱਲ ਕਰੀ ਸੀ ਨਾ, ਪ੍ਰਿਤਪਾਲ ਕੌਰ ਹੈ ਮੇਰਾ ਨਾਮ, ਆਪਣੇ ਪਾਤੜਾਂ ਤੋਂ।
ਠੀਕ ਹੈ।
ਤੁਹਾਨੂੰ ਪਹਿਲਾਂ ਗੱਲ ਕਰੀ ਸੀ, ਪਹਿਲਾਂ ਵੀ ਮੇਰੇ ਐ ਹੋ ਜਾਂਦਾ ਸੀ ਤੇ ਸਰੀਰ ਤਾਂ ਮੇਰਾ ਉਸੇ ਦਿਨ ਦਾ, ਜਿਸ ਦਿਨ ਦੇ ਅਸੀਂ ਤੁਹਾਡੇ ਨਾਲ ਮੈਡੀਟੇਸ਼ਨ ਕਰਨ ਲੱਗਿਆ ਨਾ ਜੀ, ਉਹ ਤੋਂ ਅਗਲੇ ਦਿਨ ਮੇਰਾ ਸੁੰਨ ਹੋਣ ਲੱਗ ਗਿਆ ਸੀ ਸਰੀਰ ਤਾਂ ਬਿਲਕੁਲ।
ਹਾਂ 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 ਜੀ। ਹੂੰ ਹੂੰ ਹੂੰ। ਠੀਕ ਹੈ।
ਪੈਰ ਪੂਰ, ਮੇਰੀ ਜ਼ਬਾਨ ਵੀ ਇੱਕ ਐਵੇਂ ਖੜ ਜਾਂਦੀ ਹੈ, ਫਿਰ ਇੱਕ ਘੁੱਟਾਂ ਆਉਣ ਲੱਗ ਜਾਂਦੀਆਂ ਨੇ ਮੇਰੇ ਮੂੰਹ 'ਚ ਨਾ, ਬਹੁਤ ਜ਼ਿਆਦਾ ਘੁੱਟਾਂ।
ਉਹ ਅੰਮ੍ਰਿਤ ਰਸ ਹੈ।
ਜਦੋਂ ਮੈਂ ਅੰਦਰ ਲੰਘਾਉਂਦੀ ਹਾਂ ਉਹ ਫੇਰ ਹੋ ਜਾਂਦਾ।
ਹਾਂ, ਉਹ ਤੁਹਾਡੀ ਸੁਰਤ ਵਾਪਸ ਆ ਜਾਂਦੀ ਥੋੜ੍ਹੀ ਜਿਹੀ, ਹੈ ਨਾ।
ਹਾਂਜੀ ਹਾਂਜੀ ਫਿਰ ਹਾਂਜੀ
ਜੀ ਜੀ, ਕੋਈ ਨਹੀਂ, ਗੁਰੂ ਸਾਹਿਬ ਕਿਰਪਾ ਕਰਨਗੇ।
ਇਹ ਹੁੰਦਾ।
ਦੋ ਟਾਈਮ ਮੈਡੀਟੇਸ਼ਨ ਕਰੋ, ਸਿਮਰਨ ਥੋੜ੍ਹਾ ਜਿਹਾ ਵਧਾਓ, ਉਹਦੇ 'ਚ ਹੋਰ ਸਥਿਰਤਾ ਆਊਗੀ, ਹੈ ਨਾ।
ਠੀਕ ਹੈ
ਆਪਾਂ ਪਹੁੰਚ ਗਏ ਹਾਂ, ਨੇੜੇ ਜਾ ਵੜੇ, ਸ਼ਬਦ ਸੁਣਨ ਲੱਗ ਗਏ, ਆਪਾਂ ਨੂੰ ਬਹੁਤ ਵੱਡੀ ਕਿਰਪਾ ਹੋ ਗਈ, ਅਨਾਹਦ ਸੁਣਨ ਲੱਗ ਗਏ।
ਜੀ। ਹਾਂਜੀ ਜੀ ਹਾਂਜੀ, ਇਹ ਤਾਂ ਬਹੁਤ ਚਿਰਾਂ ਦੀ ਸੁਣਦੇ ਨੇ ਵੀਰ ਜੀ। ਹਾਂਜੀ, ਜਦੋਂ ਦੀ ਮੈਂ ਲੱਗੀ ਆ ਨਾ ਤੁਹਾਡਾ।
ਹਾਂ, ਦਰਵਾਜ਼ੇ ਦੇ ਕੋਲੇ ਜਾ ਵੜੇ ਨਾ ਆਪਾਂ, ਸੁੰਨ ਤਾਂ ਸਰੀਰ ਸੁੰਨ ਹੋ ਗਿਆ, ਸ਼ਬਦ ਸੁਣਨ ਲੱਗ ਗਏ, ਜਮਾਂ ਦਰਵਾਜ਼ੇ ਦੇ ਕੋਲ ਜਾਈ ਖੜ੍ਹੇ ਹਾਂ।
ਹਾਂਜੀ ਜੀ ਹਾਂਜੀ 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 ਹਾਂਜੀ
ਬਸ ਆਪਾਂ ਉੱਥੇ ਥੋੜ੍ਹਾ ਜਿਹਾ ਸਹਿਜ ਹੋਰ ਮੇਨਟੇਨ ਕਰਨਾ ਹੈ ਗੁਰੂ ਦੀ ਕਿਰਪਾ ਦੇ ਨਾਲ, ਬਸ ਬਾਕੀ ਸਾਰੀ ਖੇਡ ਹੋਰ ਬਣ ਜਾਣੀ ਹੈ ਅੱਗੇ।
ਜੀ ਹਾਂਜੀ।
ਠੀਕ ਹੈ।
ਅੱਜ ਨਾ ਵੀਰ ਜੀ ਆਵਾਜ਼ ਕੋਈ ਹੋਰ ਵੀ ਸੀ ਨਾਲ, ਜਿਵੇਂ ਪਹਿਲਾਂ ਮੈਂ ਤੁਹਾਨੂੰ ਦੱਸਦੀ ਨਾ ਵੀ ਟਿਕੀ ਰਾਤ, ਜਿਵੇਂ ਮੈਨੂੰ ਦੱਸਣੀ ਨੀ ਆ ਰਹੀ ਜੀ ਉਹ ਆਵਾਜ਼ ਕਿਵੇਂ ਹੁੰਦੀ ਆ, ਟਿਕੀ ਰਾਤ ਚ ਹੁੰਦੀ ਆ ਨਾ।
ਹੂੰ ਹੂੰ ਅੱਛਾ, ਅਨਾਹਦ 'ਚ
ਹਾਂਜੀ, ਫਿਰ ਇੱਕ ਹੋਰ ਹੀ ਆਵਾਜ਼ ਵੀ ਆਈ ਸੀ ਜੀ, ਉਹ ਵੀ ਮੈਨੂੰ ਦੱਸਣੀ ਨੀ ਆ ਰਹੀ ਵੀ ਕੈਸੀ ਆਵਾਜ਼ ਸੀ, ਔਰ ਬਹੁਤ ਹੀ ਸੋਹਣੀ ਆਵਾਜ਼ ਸੀ, ਮਿੱਠੀ ਮਿੱਠੀ ਆਵਾਜ਼ ਸੀ ਜੀ।
ਕਿੰਨੇ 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 ਟਾਈਮ ਕਿੰਨੇ ਟਾਈਮ ਰੈਗੂਲਰ ਚੱਲੀ ਕਿ ਇੱਕ ਪਲ ਵਾਸਤੇ ਦੋ?
ਉਹ ਰੈਗੂਲਰ ਚੱਲਦੀ ਹੈ। ਹਾਂ ਹਾਂਜੀ, ਰੈਗੂਲਰ ਚੱਲ ਇਹ ਇੱਕ ਤਾਂ ਜਿਹੜੀ ਮੇਰੀ ਉਹ ਤਾਂ ਰੈਗੂਲਰ ਚੱਲਦੀ ਹੈ ਜੀ, ਜਦੋਂ ਮੈਂ ਪਾਠ ਕਰਨ ਲੱਗ ਜਾਂ, ਸੈਂਚੀਆਂ ਤੇ ਪਾਠ ਕਰ ਲਾਂ, ਨਾਲ ਦੀ ਨਾਲ ਸ਼ੁਰੂ ਹੋ ਜਾਂਦੀ ਹੈ। ਜਾਪ ਕਰਨ ਲੱਗ ਜਾਂ, ਨਾਲ ਦੀ ਨਾਲ ਸ਼ੁਰੂ ਹੋ ਜਾਂਦੀ, ਉਹ ਤਾਂ ਚੱਲਦੀ ਹੀ ਜਾਂਦੀ ਹੈ ਜੀ।
ਜਿਹੜੀ ਤੁਸੀਂ
ਇੱਕ ਅੱਜ ਹੋਰ ਵੀ ਆਵਾਜ਼ ਸੀ ਜੀ, ਉਹ ਮੈਨੂੰ ਦੱਸਣੀ ਨਹੀਂ ਆ ਰਹੀ ਵੀ ਕਿਵੇਂ ਆਵਾਜ਼ ਸੀ, ਸ਼ਾਇਦ ਪਤਾ ਨਹੀਂ ਜੀ, ਮੈਨੂੰ ਤਾਂ ਆਵਾਜ਼ ਬਹੁਤ ਉੱਚੀ ਸੀ ਉਹ, ਮਿੱਠੀ ਮਿੱਠੀ ਆਵਾਜ਼ ਸੀ ਉਹ।
ਜਿਹੜੀ ਸਨਾਟੇ ਦੇ ਅੰਦਰ, ਚਲੋ ਕੋਈ ਨਹੀਂ, ਡਿਸਕ੍ਰਾਈਬ ਕਰਕੇ ਲੈਣਾ ਵੀ ਕੀ ਹੈ, ਕਹਿ ਕੇ ਲੈਣਾ ਕੀ ਹੈ।
ਹਾਂਜੀ ਹਾਂਜੀ
ਆਪਾਂ ਨੇੜੇ ਤੁਸੀਂ, ਇਹਦਾ ਮਤਲਬ ਹੈ ਇਹ ਪਹਿਲਾਂ ਨਾਦ ਸੁਣਦਾ ਸੀ, ਉਹਦੇ ਅੰਦਰੋਂ ਹੋਰ ਬਰੀਕ ਹੋ ਗਈ ਸੁਰਤ ਜਿਹੜੀ ਹੋਰ ਨਾਦ ਸੁਣਨ ਲੱਗ ਗਿਆ ਨਾ।
ਹਾਂ, ਇੱਕ ਆਵਾਜ਼ ਹੋਰ ਸੀ ਜੀ ਅੱਜ, ਮੈਂ ਤੁਹਾਨੂੰ ਐ ਤਾਂ ਦੱਸ ਸਕਦੇ, ਪਰ ਮੈਨੂੰ ਆਵਾਜ਼ ਪਤਾ ਨਹੀਂ ਲੱਗ ਰਿਹਾ ਵੀ ਉਹ ਕਿਵੇਂ ਸੀ।
ਜੀ ਜੀ ਜੀ। ਨਹੀਂ, ਕਹਿ ਕਹੋ ਹੀ ਨਾ, ਕਹੋ ਕਹੋ ਹੀ ਨਾ।
ਹਾਂਜੀ ਹਾਂਜੀ, ਉਹ ਵਾਹਿਗੁਰੂ ਨੂੰ ਹੀ ਪਤਾ ਹੈ ਨਾ।
ਜਦੋਂ ਆਪਾਂ ਜਦੋਂ ਆਪਾਂ ਗੋਲੀ ਲੈਣ ਨਾਲ ਆਪਣਾ ਬੁਖਾਰ ਉਤਰਿਆ ਅਤੇ ਉਹ ਕਿਵੇਂ ਗੋਲੀ ਬਣੀ ਹੈ, ਉਹਦੇ 'ਚ ਕੀ ਕੈਮੀਕਲ ਪਾਇਆ, ਆਪਾਂ ਜਾਣ ਕੇ ਕੀ ਲੈਣਾ, ਹੈ ਨਾ।
ਹਾਂਜੀ ਹਾਂਜੀ ਵਾਹਿਗੁਰੂ, ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ।
ਕਹੋ ਨਾ, ਕਹੋ ਹੀ ਨਾ, ਬਸ ਸਭ ਘੱਟ ਦੇਖੋ, ਪੀਓ ਉਹਨੂੰ, ਪੀਓ।
ਹਾਂਜੀ ਜੀ ਜੀ ਜੀ।
ਠੀਕ ਹੈ ਭੈਣ, ਧੰਨਵਾਦ, ਸ਼ੁਕਰਾਨਾ, ਸ਼ੁਕਰਾਨਾ, ਗੁਰੂ ਸਾਹਿਬ ਕਿਰਪਾ ਕਰਨਗੇ, ਲੱਗੇ ਰਹੋ।
ਸ਼ੁਕਰਾਨਾ ਵੀਰ ਜੀ ਤੁਹਾਡਾ ਬਹੁਤ ਬਹੁਤ ਸ਼ੁਕਰਾਨਾ
ਹਾਂਜੀ,
ਜੀ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਦਵਿੰਦਰ ਸਿੰਘ ਜੀ।
ਭਾਈ ਸਾਹਿਬ ਜੀ, ਅੱਜ ਆਪ ਜੀ ਦੇ ਨਾਲ ਜੁੜਨ ਦਾ ਮੌਕਾ ਮਿਲਿਆ ਜੀ, ਬਹੁਤ ਆਨੰਦ ਮਿਲਿਆ।
ਜੀ ਵਾਹਿਗੁਰੂ ਜੀ।
ਅੱਜ ਬਹੁਤ ਦੇਰ ਬਾਅਦ ਸੰਗਤ ਕਰਨ ਦਾ ਮੌਕਾ ਮਿਲਿਆ ਜੀ। ਪਹਿਲਾਂ ਠੀਕ ਨਹੀਂ ਸੀ ਤਬੀਅਤ ਰਹਿੰਦੀ, ਮੈਂ ਮੇਰੀ ਵਾਈਫ ਵੀ ਠੀਕ ਨਹੀਂ ਸੀ।
ਜੀ।
ਅੱਜ ਨੂੰ ਚਾਅ ਚੜਿਆ ਵੀ ਅੱਜ ਸ਼ੁੱਕਰਵਾਰ ਸਾਡੇ ਸਿਮਰਨ ਹੁੰਦਾ ਜੀ ਗੁਰੂ ਸ਼ਾਮ ਨੂੰ, ਤਾਂ ਮੈਂ ਕਿਹਾ ਵੀ ਅੱਜ ਜ਼ਰੂਰ ਜਾਣਾ ਆਪਾਂ।
ਜੀ।
ਅਸੀਂ ਗਏ ਜੀ ਉੱਥੇ, ਅੱਜ ਸਿਮਰਨ ਕੀਤਾ।
ਜੀ।
ਉਸ ਤੋਂ ਬਾਅਦ ਜਦੋਂ ਘਰੇ ਆ ਗਏ ਤਾਂ ਬੈਠੇ ਰਹੇ ਜੀ, ਆਨੰਦ ਬੜਾ ਬਣਿਆ ਰਿਹਾ, ਅੰਮ੍ਰਿਤ ਰਸ ਖੂਬ ਆਉਂਦਾ ਰਿਹਾ, ਪੀਂਦੇ ਰਹੇ ਜੀ ਘੁੱਟ ਘੁੱਟ।
ਜੀ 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 ਵਾਹਿਗੁਰੂ ਜੀ ਜੀ।
ਜਦੋਂ ਨਾਮ ਹੁੰਦਾ ਸੀ ਬੈਠਾ, ਆਨੰਦ ਬਣਿਆ ਰਿਹਾ ਜੀ।
ਜੀ ਜੀ ਜੀ
ਹੁਣ ਇਸ ਵੇਲੇ ਤੁਸੀਂ ਦੇਖ ਲਓ, ਸਾਡੇ ਇੱਥੇ ਟਾਈਮ ਜਿਹੜਾ ਆ ਚਾਰ ਫੋਰ ਫਿਫਟੀ ਹੋ ਗਿਆ ਸਵੇਰ ਦਾ।
ਜੀ ਜੀ।
ਤੇ ਮੈਂ ਪਹਿਲਾਂ ਤਾਂ ਤੁਹਾਡੀ ਜਿਹੜੀ ਮੇਰੇ ਖਿਆਲ ਕੱਲ੍ਹ ਸੀ ਤੁਹਾਡੀ ਰਿਕਾਰਡਿੰਗ, ਮੈਂ ਉਹ ਸੁਣ ਰਿਹਾ ਸੀ, ਉਹ ਸੁਣਨੀ ਸ਼ੁਰੂ ਕਰਤੀ ਜੀ।
ਹਾਂਜੀ ਹਾਂਜੀ। ਜੀ ਜੀ।
ਉਹਦੇ ਵਿੱਚ ਇੰਨਾ ਆਨੰਦ ਬਣ ਰਿਹਾ ਸੀਗਾ।
ਜੀ।
ਤੇ ਫਿਰ ਉਹ ਟਾਈਮ ਲੰਘੀ ਜਾ ਰਿਹਾ ਸੀ ਜੀ, ਆਨੰਦ ਬਣਦਾ ਰਿਹਾ, ਮੈਂ ਸੁਣਦਾ ਰਿਹਾ ਉਸਨੂੰ, ਅੰਮ੍ਰਿਤ ਦਾ ਘੁੱਟਾਂ ਦੇ ਘੁੱਟ ਪੀਂਦਾ ਰਿਹਾ ਜੀ।
ਜੀ ਜੀ। ਜੀ। ਜੀ ਜੀ।
ਤੇ ਫਿਰ ਦੇਖਿਆ ਵੀ ਟਾਈਮ ਤਾਂ ਹੁਣ ਤਿੰਨ ਤੋਂ ਉੱਪਰ ਹੋ ਗਿਆ।
ਜੀ।
ਮੈਂ ਕਿਹਾ ਅੱਜ ਫਿਰ ਭਾਈ ਸਾਹਿਬ ਸਾਢੇ ਤਿੰਨ ਵਜੇ ਪ੍ਰੋਗਰਾਮ ਜ਼ਰੂਰ ਸੁਣਨਾ ਹੈਗਾ।
ਜੀ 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 ਜੀ।
ਹਾਂਜੀ, ਤੇ ਉਹ ਭਾਈ ਸਾਹਿਬ ਜੀ ਸੁਣਨਾ ਸ਼ੁਰੂ ਕੀਤਾ।
ਆਪ ਜੀ ਕਿੰਨੇ ਵਜੇ ਲੱਗੇ ਸੀ?
ਹਾਂਜੀ,
ਕਿ ਲੱਗੇ ਕਿੰਨੇ ਵਜੇ ਸੀ? ਇੱਕ ਸਵਾਲ ਹੈ।
ਮੈਂ ਇੱਕ ਵਜੇ ਦਾ ਲੱਗਾ ਜੀ ਇਸ ਪਾਸੇ।
ਅੱਛਾ, ਇੱਕ ਤੋਂ ਤਿੰਨ ਵੱਜ ਗਏ, ਠੀਕ ਹੈ। ਹਾਂ, ਅੱਗੇ ਫਿਰ ਕੀ ਹੋਇਆ? ਠੀਕ ਹੈ।
ਹਾਂਜੀ। ਤੇ ਜਦੋਂ ਤੁਸੀਂ ਦੱਸਿਆ ਤੇ ਹੁਣ ਬੀਬਾ ਜੀ ਨੇ ਪਹਿਲਾਂ ਦੱਸਿਆ ਵੀ ਬਹਿ ਜਾਓ, ਏਦਾਂ ਕਰਕੇ ਲੇਟ ਜਾਓ, ਤੇ ਸਿਰਹਾਣਾ ਮੈਂ ਕੱਢਤਾ ਆਪਣੇ ਥੱਲਿਓਂ ਤੇ ਉਸ ਸਟੇਜ ਦੇ ਵਿੱਚ ਲੇਟ ਗਿਆ ਜੀ।
ਹਾਂਜੀ। ਜੀ।
ਤੇ ਬਸ ਉਸ ਵੇਲੇ ਬਿਲਕੁਲ ਜਦੋਂ ਆਪ ਜੀ ਨੇ ਸਟਾਰਟ ਕੀਤਾ ਉਸੇ ਤਰ੍ਹਾਂ ਹੀ ਚੱਲਣਾ ਸ਼ੁਰੂ ਕੀਤਾ ਤੇ ਮਨ ਫਟਾਫਟ ਸੁਣਨ ਦੇ ਵਿੱਚ ਚਲਾ ਗਿਆ ਜੀ।
ਜੀ। ਜੀ।
ਸੁਣ ਜਿਉਂ ਗਿਆ ਆਪ ਜੀ ਦੀ ਕਥਾ ਸੁਣ ਸੁਣਦੇ ਕਿੱਥੇ ਕਿੱਥੇ ਜਾਣਾ ਹੈਗਾ, ਕਿੱਦਾਂ ਕਿੱਦਾਂ ਜਾਣਾ ਹੈਗਾ ਸੁੱਤੀ ਨੇ। ਹਾਂਜੀ,
ਹਾਂਜੀ ਹਾਂਜੀ।
ਚਲਾ ਗਿਆ ਜੀ, ਘੂ ਪੈ ਗਿਆ, ਫਿਰ ਨੀਂਦ ਆ ਗਈ ਜੀ ਗੂੜ੍ਹੀ।
ਜੀ ਜੀ।
ਪਤਾ ਨਹੀਂ ਲੱਗਿਆ ਜੀ, ਬੜੇ ਜ਼ੋਰ ਦਾ ਝਟਕਾ ਲੱਗਾ ਜੀ ਸਿਰ ਨੂੰ ਜੀ, ਇੰਨੇ ਜ਼ੋਰ ਦਾ ਝਟਕਾ ਲੱਗਾ।
ਜੀ।
ਪਹਿਲਾਂ ਮੇਰੇ ਝਟਕੇ ਪਹਿਲਾਂ ਵੀ ਲੱਗਦੇ ਹੁੰਦੇ ਸੀ, ਪਰ ਇੰਨੇ ਜ਼ੋਰ ਦਾ ਨਹੀਂ ਸੀ ਕਦੇ ਲੱਗਿਆ।
ਜੀ ਜੀ।
ਤੇ ਅੱਜ ਫਿਰ ਉਸ ਤੋਂ ਬਾਅਦ ਜੀ ਫਿਰ ਜਾ ਖੁੱਲ੍ਹ ਗਏ, ਫਿਰ ਆਪ ਜੀ ਦੇ ਬਚਨ ਸੁਣਦਾ ਰਿਹਾ, ਫਿਰ ਨੀਂਦ ਆ ਗਈ ਜੀ।
ਹੂੰ ਹੂੰ। ਜੀ। ਜੀ ਜੀ ਜੀ।
ਨੀਂਦ ਆ ਕੇ ਫਿਰ ਜਦੋਂ ਆਪ ਜੀ ਨੇ ਕਿਹਾ ਵੀ ਹੁਣ ਪੈਰਾਂ ਦੀਆਂ ਉਂਗਲਾਂ ਲਾਓ, ਫਿਰ ਉੱਠਣਾ ਸ਼ੁਰੂ ਕੀਤਾ ਜੀ।
ਜੀ। ਜੀ ਜੀ। ਜੀ ਜੀ।
ਜਦੋਂ ਮੈਨੂੰ ਜਾ ਜਦੋਂ ਮੈਂ ਹੋਸ਼ ਆਇਆ, ਮੇਰੇ ਇੰਨਾ ਜਕੜਿਆ ਪਿਆ ਸੀ ਜੀ ਦਿਮਾਗ ਦੇ ਵਿੱਚ, ਇੰਨਾ ਰੌਲਾ ਪੈ ਰਿਹਾ ਸੀ ਆਲੇ ਦੁਆਲੇ, ਪੁੱਛੋ ਹੀ ਨਾ ਜੀ।
ਜੀ ਜੀ। ਜੀ। ਅੱਛਾ।
ਉਹ ਉਸ ਦੇ ਨਾਲ ਮੈਨੂੰ ਏਦਾਂ ਲੱਗਾ ਵੀ ਅੱਜ ਬਸ ਇੰਨਾ ਆਨੰਦ ਬਣਿਆ ਪਿਆ, ਕੋਈ ਫੁਰਨਿਆਂ ਦਾ ਕੋਈ ਲਾਗੇ ਨਹੀਂ ਲੱਗਦੇ ਜੀ, ਫਿਰ ਇੰਨਾ ਝਗੜਿਆ ਹੋਇਆ ਸੀ।
ਜੀ ਜੀ। ਅੱਛਾ। ਜੀ।
ਤੇ ਮੈਂ ਫਿਰ ਦਿਮਾਗ 'ਚ ਆਇਆ, ਮੈਂ ਕਿਹਾ ਅੱਜ ਸਾਰਾ ਦਿਨ ਆਨੰਦ ਬਣਿਆ ਰਹਿਣਾ ਹੈਗਾ।
ਜੀ ਜੀ ਜੀ।
ਘੁੱਟਾਂ ਘੁੱਟ ਪੀ ਚਲੋ।
ਜੀ ਜੀ ਜੀ।
ਜਦੋਂ ਕਦੀ ਸੰਡੇ ਇਸ ਤਰ੍ਹਾਂ ਮੈਂ ਸਿਮਰਨ ਤੇ ਜਾਵਾਂ ਜੀ, ਜਦੋਂ ਇਸ ਤਰ੍ਹਾਂ ਆਨੰਦ ਬਣਿਆ ਹੁੰਦਾ, ਪਰ ਅੱਗੇ ਤਾਂ ਇੰਨਾ ਨਹੀਂ ਸੀ ਬਣਦਾ, ਅੱਜ ਤੱਕ ਕਮਾਲਾਂ ਹੀ ਹੋ ਗਿਆ ਜੀ।
ਜੀ ਜੀ। ਜੀ ਜੀ ਜੀ। ਸਤਿਗੁਰੂ ਖੋਲ੍ਹਦਾ ਜੀ ਦਰਵਾਜ਼ੇ।
ਆਪ ਜੀ ਨੇ ਬੜੀ ਕਿਰਪਾ ਕੀਤੀ, ਆਪ ਜੀ ਨੇ ਜਿਹੜਾ ਰਸਤਾ ਦੱਸਿਆ ਹੈਗਾ, ਅੱਗੇ ਕਦੀ ਇਸ ਰਸਤੇ ਦਾ ਪਤਾ ਹੀ ਨਹੀਂ ਸੀ ਹੁੰਦਾ, ਕਰਕੇ ਬਹਿ ਜਾਣਾ ਬਸ ਠੀਕ ਹੈ ਜੀ।
ਜੀ ਜੀ। ਜੀ।
ਤੁਸੀਂ ਜਿੱਦਾਂ ਅੱਜ ਲੈ ਕੇ ਆਏ ਹੋ ਸੁਣਨ ਦੇ ਵਿੱਚ, ਪਹਿਲੀ ਵਾਰੀ ਇਹ ਹੋਇਆ ਜੀ ਅਨੁਭਵ।
ਜੀ ਜੀ। ਜੀ ਜੀ।
ਇਸ ਤਰ੍ਹਾਂ ਇਸ ਤਰ੍ਹਾਂ ਹੁੰਦਾ ਰਿਹਾ ਤਾਂ ਵਾਹਿਗੁਰੂ ਕਿਰਪਾ ਕਰਦਾ ਜੀ ਆਪ ਜੀ ਦੇ।
ਹਾਂਜੀ ਹਾਂਜੀ।
ਆਹ ਆਪ ਜੀ ਬਹੁਤ ਅਪਾਰ ਕਿਰਪਾ ਕਰ ਰਹੇ ਹੋ, ਬਹੁਤ ਵਧੀਆ ਸਮਝਾ ਰਹੇ ਹੋ ਜੀ, ਉਸੇ ਮੁਤਾਬਕ ਸਾਨੂੰ ਲੈ ਜਾਂਦੇ ਹੋ ਖਿੱਚ ਕੇ ਜਿੱਥੇ ਆਪਾਂ ਜਾਣਾ ਚਾਹੁੰਦੇ ਹੈਗੇ ਆ।
ਜੀ। ਹਾਂਜੀ ਹਾਂਜੀ। ਜੀ ਜੀ।
ਇਹੋ ਬਹੁਤ ਵਧੀਆ ਤਰੀਕਾ ਹੈ ਆਪ ਜੀ ਦਾ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੈ।
ਜੀ ਜੀ ਜੀ।
Thank you very much.
ਸ਼ੁਕਰਾਨਾ ਜੀ, ਸ਼ੁਕਰਾਨਾ। ਸੰਗਤ ਨੂੰ ਦੱਸੀਏ ਵੀ ਗੁਰਮੁਖ ਬਹੁਤ ਟਾਈਮ ਤੋਂ ਜੁੜੇ ਹੋਏ ਨੇ ਅਤੇ ਮੋਗੇ ਭਾਈ ਸੇਵਾ ਸਿੰਘ ਜੀ ਤਰਮਾਲਾ ਉਹਨਾਂ ਦੇ ਅਸਥਾਨ ਨਾਲ ਬਹੁਤ ਟਾਈਮ ਤੋਂ, ਬਹੁਤ ਪਹਿਲੇ ਤੋਂ।
ਅਤੇ ਗੁਰਮੁਖਾਂ 'ਤੇ ਨਾਮ ਦੀ ਕਮਾਈ ਚਲੋ ਪਹਿਲਾਂ ਵੀ ਆ ਸਤਿਗੁਰਾਂ ਦੀ ਕਿਰਪਾ, ਅਤੇ ਹੁਣ ਇਸ ਪਲ ਵਿੱਚ ਪਾਤਸ਼ਾਹ ਦਰਵਾਜ਼ੇ ਖੋਲ੍ਹਣ ਲੱਗੇ ਆ। ਸੋ ਕਾਰਜ ਹੋ ਰਿਹਾ, ਦਾਤਾ ਜੀ ਮਿਹਰਾਂ ਕਰ ਰਹੇ ਆ, ਰੋਸ਼ਨੀ ਬਖਸ਼ ਰਹੇ ਆ, ਹੈ ਨਾ। ਸੋ ਧੰਨਵਾਦ ਭਾਈ ਦਵਿੰਦਰ ਸਿੰਘ ਜੀ, ਸ਼ੁਕਰਾਨਾ।
ਹਾਂਜੀ, ਇਹ ਗੱਲ ਹੋਰ ਮੈਂ ਐਡ ਕਰ ਦਿੰਦਾ ਜੀ।
ਹਾਂਜੀ।
ਮੈਂ ਕਈ ਜਗ੍ਹਾ ਕਈ ਗੁਰਮੁਖਾਂ ਦੇ ਕੋਲ ਗਿਆ ਜੀ, ਪਰਸਨਲ ਤੌਰ ਤੇ ਉਹਨਾਂ ਨੂੰ ਬੇਨਤੀ ਵੀ ਕਰਦਾ ਰਿਹਾ ਇਹ ਇਸ ਤਰ੍ਹਾਂ ਦੀ ਇਸ ਤਰ੍ਹਾਂ ਦੇ ਲੱਗੇ ਹੋਏ ਆ, ਇੰਨੀ ਦੇਰ ਤੋਂ ਮੇਰੇ ਅੰਮ੍ਰਿਤਸਰ ਆਇਆ ਜਾ ਰਿਹਾ ਹੈਗਾ, ਤੁਸੀਂ ਕਰੋ ਕਿਰਪਾ, ਹੋਰ ਅੱਗੇ ਪਹੁੰਚਾ ਦਿਓ ਵਾਹਿਗੁਰੂ ਦੇ ਨਾਲ।
ਜੀ ਜੀ। ਜੀ ਜੀ। ਜੀ।
ਮੈਂ ਜੀ ਲੱਗੇ ਰਹੋ ਜੀ ਏਦਾਂ ਹੀ ਉਹਨਾਂ ਨੇ ਦੱਸ ਦੇਣਾ, ਬਸ ਤੋਰ ਦੇਣਾ ਜੀ।
ਜੀ ਜੀ।
ਪਹਿਲੀ ਵਾਰੀ ਆਪ ਜੀ ਨੇ ਇੱਕ ਅਪਾਰ ਕਿਰਪਾ ਕਰ ਰਹੇ ਹੋ ਜੀ, ਜਿਹੜਾ ਉਸ ਥਾਂ ਤੇ ਲੈ ਕੇ ਗਏ ਹੋ।
ਜੀ।
ਪਹਿਲੇ ਦਿਨ ਮੈਂ ਗਿਆ ਆ ਤੇ ਬੜਾ ਆਨੰਦ ਬਣ ਗਿਆ ਜੀ।
ਜੀ ਜੀ।
ਹੁਣ ਤਾਂ ਬਸ ਮੇਰਾ ਖਿਆਲ ਹੈ ਕਿ ਵਾਹਿਗੁਰੂ ਕਿਰਪਾ ਕਰੇ ਆਪ ਜੀ ਦੀ।
ਜੀ ਜੀ। ਹੁਣ ਤੁਹਾਡੇ ਅੰਦਰ ਨਾ, ਤੁਹਾਡੇ ਅੰਦਰ ਤੁਹਾਡੇ ਬੋਲਾਂ ਤੋਂ ਲੱਗ ਰਿਹਾ ਇੱਕ ਹੋਰ ਆਸ ਪੈਦਾ ਹੋਈ ਹੈ ਵੀ ਇੱਦੋਂ ਵੀ ਗਾਂਹ ਹੁਣ ਦਰਵਾਜ਼ਾ ਖੁੱਲੂਗਾ, ਹੈ ਨਾ।
ਬਿਲਕੁਲ ਬਿਲਕੁਲ, ਹਾਂਜੀ, ਆਪ ਖਿਲਾ ਰਹੇ ਹੋ, ਆਪ ਉੱਥੇ ਲੈ ਕੇ ਜਾ ਰਹੇ ਹੋ, ਹੁਣ ਤਾਂ ਆਪਾਂ ਜਾਣਾ ਹੀ ਜਾਣਾ।
ਬਿਲਕੁਲ ਬਿਲਕੁਲ। ਜੀ।
ਹਾਂਜੀ, ਕੀ ਆਪ ਹੋ ਜੀ, ਆਪ ਬਹੁਤ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਜੀ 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 ਸ਼ੁਕਰਾਨਾ ਵਾਹਿਗੁਰੂ, ਧੰਨਵਾਦ ਧੰਨਵਾਦ। ਖਾਲਸਾ ਸ਼ੁਕਰਾਨਾ
ਹਾਂਜੀ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਰਨਜੀਤ ਕੌਰ ਆਸਟ੍ਰੇਲੀਆ ਤੋਂ।
ਖਾਲਸਾ ਵਾਹਿਗੁਰੂ ਜੀ। ਜੀ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਬੋਲੋ ਜੀ ਕਰੇ।
ਵਾਹਿਗੁਰੂ ਮਾਫ ਕਰਨਾ। ਹਾਂਜੀ, ਮੈਂ ਕਿਰਨਜੀਤ ਕੌਰ ਹੀ ਜੀ। ਅੱਜ ਮੇਰਾ ਤੀਸਰਾ ਦਿਨ ਸੀ।
ਜੀ।
ਤੇ ਵਾਹਿਗੁਰੂ ਜੀ ਨੀਂਦ ਬਹੁਤ ਅੱਛੀ ਆਈ, ਤਾਂ ਸਥਿਰ ਵੀ ਆ ਗਈ। ਔਰ ਜਦੋਂ ਮੈਂ ਅੱਖਾਂ ਬੰਦ ਕੀਤੀਆਂ ਨਾ, ਪਤਾ ਨਹੀਂ ਮੇਰੇ ਥਾਟ ਸੀ ਉਹ ਸਹੀ ਸੀ, ਮੈਨੂੰ ਕੋਈ ਐਂ ਦਿਖ ਰਿਹਾ ਸੀ ਕਿ ਜਿਵੇਂ ਕੋਈ ਮਨੀ ਹੈ ਗੋਲ ਗੋਲ ਔਰ ਕਲਰਸ ਨਿਕਲ ਰਹੇ ਉਹਦੇ ਚੋਂ, ਬਹੁਤ ਜ਼ਿਆਦਾ ਕਲਰਸ।
ਜੀ। ਜੀ ਜੀ।
ਹਾਂਜੀ।
ਦੁਬਾਰਾ ਦੁਬਾਰੇ ਐਕਸਪਲੇਨ ਕਰਿਓ।
ਕਿ ਕੋਈ ਮਨੀ ਹੈ, ਲਾਈਕ ਮਨੀ ਭਾਵ ਕੋਈ ਗੋਲ ਬਾਲ ਹੈ, ਤਾਂ ਉਹਦੇ ਚੋਂ ਬਹੁਤ ਕਲਰਸ ਨਿਕਲ ਰਹੇ ਹੈਗੇ।
ਜੀ। ਜੀ ਜੀ ਜੀ। ਦੇਖੋ, ਜਿਹੜੇ ਕਲਰ ਨਿਕਲ ਰਹੇ ਸੀ ਜਿਸ ਟਾਈਮ 'ਤੇ, ਉੱਥੇ ਤੁਸੀਂ ਅਵਸਥਾ ਨੂੰ ਡਿਸਕ੍ਰਾਈਬ ਕਰੋ, ਤੁਹਾਡੇ ਅੰਦਰ ਸਹਿਜ ਸੀ ਪੂਰਾ?
ਹਾਂਜੀ ਹਾਂਜੀ।
ਹੈਲੋ।
ਅਹ ਸਹਿਜ ਅੰਦਰ ਭਾਵ ਕਿ ਬੋਡੀ ਸਟੈਂਡ ਸਟਿਲ ਸੀ।
ਜਿਵੇਂ ਮੰਨ ਲਓ ਆਪਾਂ ਇੰਗਲਿਸ਼ ਇੰਗਲਿਸ਼ ਹਾਂ ਸਟਿਲਨੈਸ ਸੀਗੀ ਪੂਰੀ?
ਮੈਂ ਪੂਰੀ ਨਹੀਂ ਕਹਿ ਸਕਦੀ।
ਆਲਮੋਸਟ ਅੱਸੀ ਪਰਸੈਂਟ ਸੀਗੀ?
ਆਲਮੋਸਟ ਅੱਸੀ ਪਰਸੈਂਟ। ਔਰ ਨਾਦ ਤਾਂ ਵਾਹਿਗੁਰੂ ਜੀ ਜਿਵੇਂ ਮੈਨੂੰ ਪਿਛਲੇ ਸਾਲ ਵੀ ਬਹੁਤ ਜ਼ਿਆਦਾ ਸੁਣਦੇ ਸੀ, ਫਿਰ ਹਟ ਗਏ ਸੀ, ਫਿਰ ਸੁਣਨ ਲੱਗ ਗਏ ਸੀ, ਤਾਂ ਨਾਦ ਤਾਂ ਜਿਵੇਂ ਸੁਣਦਾ ਸੀ, ਆਵਾਜ਼ਾਂ ਤਾਂ ਸੁਣਦੀਆਂ ਸੀ ਅਨਹਦ ਨਾਦ ਤਾਂ।
ਹੂੰ ਹੂੰ। ਜੀ ਜੀ। ਜੀ ਜੀ। ਹੂੰ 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 ਜਦੋਂ ਜਦੋਂ ਤੁਸੀਂ ਇਹ ਐਕਸਪੀਰੀਅੰਸ ਕਰ ਰਹੇ ਸੀ ਤਾਂ ਬਾਡੀ ਪੂਰਨ ਰਿਲੈਕਸ ਹੋ ਗਈ ਸੀਗੀ ਜਦ ਇੱਦਾਂ?
ਹਾਂਜੀ। ਹਾਂਜੀ, ਰਿਲੈਕਸ ਸੀ। ਹਾਂਜੀ, ਰਿਲੈਕਸ ਸੀ।
ਜੀ ਜੀ ਜੀ। ਉਹਦੇ ਬਾਅਦ ਯਾਨੀ ਕਿ ਤੁਹਾਨੂੰ ਸੁਰਤ ਰੂਪ ਨਾਲ ਉਹ ਉਹ ਰੰਗਾਂ ਦੇ ਦਰਸ਼ਨ ਹੋਏ।
ਹਾਂਜੀ।
ਗੁਰੂ ਜੀ ਕਹਿੰਦੇ ਆ, ਰੰਗ ਸਭੇ ਨਾਰਾਇਣੇ ਜੇਤੇ ਮਨ ਪਾਵਨ। ਇਹ ਮਨ ਨੂੰ ਜਿੰਨੇ ਰੰਗ ਸੋਹਣੇ ਲੱਗੇ ਆ ਨਾ, ਸਾਰੇ ਨਰਾਇਣ ਦੇ ਆ।
ਸਾਰੇ ਵਾਹਿਗੁਰੂ ਦੇ ਆ।
ਔਰ ਰੇਜ਼ ਵੀ ਆ ਰਹੀਆਂ ਸੀ ਇਕੱਲੇ, ਤੁਸੀਂ ਉਹਨਾਂ ਨੂੰ ਇਹ ਨਹੀਂ ਕਹਿ ਸਕਦੇ ਕਿ ਇਕੱਲੇ colour C, rays with colours.
ਹਾਂ ਹਾਂ ਜੀ ਜੀ ਜੀ
How do I explain? ਜਿਵੇਂ ਆਪਾਂ ਮਨੀ ਨਹੀਂ ਦੇਖਦੇ ਪਿਕਚਰਸ ਦੇ ਵਿੱਚ ਪਈ ਹੁੰਦੀ ਹੈ, ਉਹਦੇ ਚੋਂ ਰੇਜ਼ ਤੇ ਕਲਰਸ ਨਿਕਲ ਰਹੇ ਹੁੰਦੇ ਆ।
ਹੂੰ ਹੂੰ ਉਹ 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 ਉਹਨੂੰ ਨਾ ਡਿਸਕ੍ਰਾਈਬ ਕਰਦੇ ਆ। ਆਪਾਂ ਤੁਹਾਨੂੰ ਦੱਸਦੇ ਹਾਂ ਵੀ ਗੁਰੂ ਸਾਹਿਬ ਕੀ ਕਹਿੰਦੇ ਨੇ ਉੱਥੇ। ਉਹ ਸੇਮ ਕੰਡੀਸ਼ਨ ਵਿੱਚ ਜਾ ਕੇ ਹਜ਼ੂਰ ਨਾ ਸਾਨੂੰ ਬਚਨ ਬਖਸ਼ਦੇ ਆ। ਇਹ ਤਾਂ ਸ਼ਬਦ ਨਾ ਰੋਜ਼ ਹੀ ਆ ਜਾਂਦਾ ਹੈ, ਮਤਲਬ ਅੱਗੇ ਸ਼ਾਇਦ ਸਤਿਗੁਰੂ ਜੀ, ਕਿਉਂਕਿ ਇਹ ਉੱਥੇ ਉਚਾਰਿਆ ਹੋਇਆ। ਗੁਰੂ ਜੀ ਕਹਿੰਦੇ, ਜਬ ਦੇਖਾਂ ਤਬ ਗਾਵਾਂ ਤਾਂ ਗਾਵੇ ਕਾ ਫਲ ਪਾਵਾਂ, ਗਾਵੇ ਕਾ ਫਲ ਹੋਈ ਜਾਂ ਤਾਂ ਜਨ ਧੀਰਜ ਪਾਵਾਂ। ਜਬ ਦੇਖਾਂ ਤਬ ਗਾਵਾਂ ਤਉ ਜਨ ਧੀਰਜ ਪਾਵਾਂ, ਨਾਦ ਸਮਾਇ ਲੇ ਰੇ ਸਤਿਗੁਰੂ ਭੇਟ ਲੈ ਦੇਵਾ। ਹੁਣ ਜਹ ਝਿਲਮਿਲ ਕਾਰ ਦਸੰਤਾ, where the dazzling white light is seen, ਜਿੱਥੇ ਤੁਸੀਂ ਉਹ ਲਾਈਟ ਨੂੰ ਦੇਖਦੇ ਹੋ।
Yes.
ਯਾ exactly.
Yes, yes, dazzling light, white light.
ਹੋਰ ਹੋਰ ਸੁਣੋ, ਤਹ ਅਨਹਦ ਸ਼ਬਦ ਵਜੰਤਾ, ਉੱਥੇ ਅਨਹਦ ਵੀ ਵੱਜਦੇ ਆ। ਫਿਰ ਕਹਿੰਦੇ ਆ ਜੋਤੀ ਜੋਤ ਸਮਾਣੀ, ਤੇ ਉੱਥੇ ਨਾ ਜਿਹੜੀ ਆਪਣੇ ਅੰਦਰ ਵਾਲੀ ਜਿਹੜੀ ਜੋਤ ਆ ਰੂਹ, ਉਹ ਅਕਾਲ ਪੁਰਖ ਵਿੱਚ ਵੀ ਮਿਲਦੀ ਆ। ਮੈਂ ਗੁਰਪ੍ਰਸਾਦੀ ਜਾਨੀ, ਜਦੋਂ ਅਸੀਂ ਵਾਰ-ਵਾਰ ਉੱਥੇ ਗਏ ਸਾਨੂੰ ਪਤਾ ਲੱਗਿਆ। ਹੁਣ ਆਏਗਾ ਤੁਹਾਡਾ ਬਚਨ। ਰਤਨ ਕਮਲ ਕੋਠੜੀ, the jewel or the treasure chamber of the heart lotus. ਇੱਦਾਂ ਹੀ ਸੀ ਵੀ ਐਦਾਂ ਲੱਗ ਰਿਹਾ ਸੀ ਜਿਵੇਂ ਕੋਈ ਰਤਨ ਪਏ ਹੋਣ ਤੇ ਉਹਨਾਂ ਤੇ ਲਿਸ਼ਕਾਰ ਵੱਜਦੀ ਹੈ। ਅੱਗੇ ਕਹਿੰਦੇ ਚਮਕਾਰ ਬਿਜਲ ਤਹੀਂ।
Yes, yes. ਇੱਕ ਬਾਲ, ਹਾਂਜੀ, ਇਹ ਸੀ।
ਹਾਂ, ਕਹਿੰਦੇ ਉੱਥੇ ਉਹ they sparkle and the glitter like lightning, ਚਮਕਾਰ ਬਿਜਲ ਤਹੀਂ, ਉੱਥੇ ਉੱਥੇ ਨਾ ਉਹਨਾਂ ਤੇ ਲਿਸ਼ਕੋਰ ਪੈਂਦੀ ਹੈ।
Yes, like ਯੈਸ, ਲਾਈਕ ਗਲਿਟਰਸ, ਬਿਲਕੁਲ ਸਹੀ ਹੈ, ਹਾਂਜੀ।
ਹਾਂ ਜੀ ਜੀ ਜੀ। ਇਹ ਕੀ ਹੈ? ਇਹ ਨਾਮ ਦਾ ਪ੍ਰਕਾਸ਼ ਆ, ਨਾਮ ਰੂਪੀ ਰਤਨ ਜਿਹੜਾ ਨਾ, ਜਿਹੜਾ ਚਮਕਦਾ ਆ, ਜਿਹੜੇ ਉਹ ਭਾਵ ਜਾਗਰਤ ਹੁੰਦੇ ਆ। ਇਹ ਗੁਰੂ ਜੀ ਸਾਨੂੰ ਰਾਸਤਾ ਦਿਖਾਉਂਦੇ ਆ, ਸਾਈਨ ਦਿੰਦੇ ਆ ਵੀ ਤੁਸੀਂ ਸਹੀ ਰਾਹ 'ਤੇ ਹੋ।
ਅੱਛਾ।
ਫਿਰ ਮਾਲਕ ਜੀ ਕਹਿੰਦੇ ਨੇਰੇ ਨਹੀਂ ਦੂਰ, ਵਾਹਿਗੁਰੂ ਨੇਰੇ ਨਾਹੀ ਦੂਰ, ਕਹਿੰਦੇ ਉਹ ਬਹੁਤ ਨੇੜੇ ਹੈ ਇਹ ਅਵਸਥਾ, ਕੋਈ ਦੂਰ ਨਹੀਂ ਗੀ। ਹੁਣ ਪ੍ਰਭ ਨਿਜ ਆਤਮੈ ਰਹਿਆ ਭਰਪੂਰ, ਕਹਿੰਦੇ ਅੰਦਰ ਹੀ ਪਈ ਹੈ, ਇਹ ਸਭ ਕੁਛ ਸਾਡੇ ਅੰਦਰ ਪਿਆ, ਸਾਨੂੰ ਬਾਹਰੋਂ ਟੁੱਟ ਕੇ ਅੰਦਰ ਜਾਣਾ ਪੈਣਾ। ਸਮਹਾਓ ਸਾਨੂੰ ਸਾਰੀ ਕੌਨਸ਼ੀਅਸਨੈਸ ਨੂੰ ਕਲੈਕਟ ਕਰਕੇ ਆਪਣੇ ਅੰਦਰ ਉਸ ਦਰਵਾਜ਼ੇ ਨੂੰ ਖੋਲ੍ਹ ਕੇ ਇੰਟਰ ਕਰਨਾ ਪੈਣਾ, ਤਦੇ ਸਾਨੂੰ ਇਹ ਨਾਮ ਧਨ ਮਿਲੇਗਾ, ਧਨ ਸਾਨੂੰ ਇਹ ਇਹ ਜਿਹੜੀਆਂ ਚੀਜ਼ਾਂ ਨੇ ਦਿਖਾਈ ਦੇਣਗੀਆਂ, ਸਾਨੂੰ ਫੇਰ ਪਤਾ ਲੱਗਣਗੀਆਂ। ਅਤੇ ਜੇ ਅਸੀਂ ਪੈਦਾ ਹੋ ਗਏ, ਅਸੀਂ ਬਾਹਰੀ ਸੰਸਾਰ ਨਾਲ ਜੁੜ ਕੇ ਹੀ ਰਹਿ ਗਏ ਅਤੇ ਫਿਰ ਕਦੇ ਅੰਦਰ ਨਾ ਗਏ, ਤਾਂ ਸਾਨੂੰ ਇਸ ਧਨ ਦਾ ਕਦੇ ਪਤਾ ਵੀ ਨਹੀਂ ਲੱਗਣਾ। ਇਹੀ ਗੱਲ ਹੈ ਨਾ ਜੀ?
ਵਾਹਿਗੁਰੂ ਵਾਹਿਗੁਰੂ ਜੀ, ਬਟ ਇਹ ਲੱਗ ਰਿਹਾ ਕਿ ਮੈਂ ਤਾਂ ਬੜੀ ਮਾੜੀ ਹਾਂ, ਮੈਂ ਤਾਂ ਡਿਜ਼ਰਵ ਨਹੀਂ ਕਰਦੀ ਜਿੰਨਾ ਤੁਸੀਂ ਮੈਨੂੰ ਐਕਸਪਲੇ- ਦੱਸ ਰਹੇ ਹੋ ਕਿ ਯੈਸ it's true true ਸੀਗਾ ਜੋ ਮੈਂ ਐਕਸਪੀਰੀਅੰਸ ਕੀਤਾ।
ਮੈਂ ਮੂਰਖ ਕੀ ਕੇਤਕ ਬਾਤ ਹੈ ਕੋਟ ਅਪਰਾਧੀ ਤਰਿਆ ਰੇ। ਗੁਰੂ ਜੀ ਕਹਿੰਦੇ ਕਦੇ ਵੀ ਇਹ ਨਾ ਕਹੋ ਵੀ ਮੈਂ ਮੈਂ ਡਿਜ਼ਰਵ ਨਹੀਂ ਕਰਦਾ, ਹਨਾ। ਜੇ ਤੁਹਾਨੂੰ ਇਹ ਲੱਗਦਾ ਨਾ ਮੈਂ ਡਿਜ਼ਰਵ ਨਹੀਂ ਕਰਦਾ, ਤੇ ਇਹ ਵੀ ਨਿਮਰਤਾ ਹੈ ਮਨੁੱਖ ਦੀ। ਜੇ ਸਾਨੂੰ ਐ ਲੱਗਦਾ ਵੀ ਅਸੀਂ ਡਿਜ਼ਰਵ ਨਹੀਂ ਕਰਦੇ ਨਾ, ਕਿਉਂਕਿ ਬਹੁਤ ਲੋਕ ਤਾਂ ਕਹਿੰਦੇ ਅਸੀਂ ਤਾਂ ਕਰਦੇ ਹਾਂ, ਹੈਂ। ਗੁਰੂ ਜੀ ਕਹਿੰਦੇ ਮੈਂ ਮੂਰਖ ਕੀ ਕੇਤਕ, ਤੁਸੀਂ ਇਹ ਕਹੋ ਮੇਰੀ ਮੂਰਖ ਦੀ ਕੀ ਗੱਲ ਹੈ ਸਤਿਗੁਰੂ, ਤੂੰ ਪਹਿਲਾਂ ਬੜੇ ਤਾਰਿਆ।
ਹਾਂਜੀ।
ਮੈਂ ਮੂਰਖ ਕੀ ਕੇਤਕ ਬਾਤ ਹੈ ਕੋਟ ਅਪਰਾਧੀ ਤਰਿਆ ਰੇ। ਕਰੋੜਾਂ ਅਪਰਾਧੀ ਤੂੰ ਤਾਰਿਆ, ਤੂੰ ਇਹੋ ਜਿਹੇ ਤਾਰਿਆ, ਇਹੋ ਮਨ ਮੁਗਧ ਰਹੋ ਕਿਉ ਰਹਿਸੀ। ਇਹ ਇਸ ਮੂਰਖ ਮਨ ਨੂੰ ਤੂੰ ਹੀ ਤਾਰ ਸਕਦਾ ਆ, ਹਨਾ। ਗੁਰੂ ਜੀ ਕਹਿੰਦੇ ਹਰ ਬੇਅੰਤ ਹਉ ਮਿਤ ਕਰ ਵਰਨੋ ਕਿਆ ਜਾਣਾ ਹੋਏ ਕੈਸੋ ਰੇ, ਕਰੋ ਬੇਨੰਤੀ ਸਤਿਗੁਰ ਆਪਣੇ ਮੈਂ ਮੂਰਖ ਦੇਹੋ ਉਪਦੇਸ਼ੋ ਰੇ।
ਹਾਂਜੀ।
ਅਸੀਂ ਤਾਂ ਮੂਰਖ ਹਾਂ, ਠੀਕ ਹੈ, ਸਾਨੂੰ ਉਪਦੇਸ਼ ਦ੍ਰਿੜ ਕਰਾਓ ਜੀ।
ਅੱਛਾ ਅੱਛਾ, ਹਾਂਜੀ। ਅੱਛਾ, ਔਰ ਇੱਕ ਨਾ ਆਪਾਂ ਜੋਤ ਲਗਾਉਣੇ ਹੁੰਦੇ ਆ।
ਸੋ
ਅੱਜ ਵਾਹਿਗੁਰੂ ਜੀ ਦੀ ਮਿਹਰ ਨਾਲ ਨਾ ਜੋਤ ਵਿੱਚ ਫੁੱਲ ਬਣਿਆ ਗਾ ਗੁਲਾਬ ਦਾ।
ਜੀ
ਹਾਂਜੀ, ਆਪ ਜੀ ਨੂੰ ਮੈਂ ਉਹਦੀ ਫੋਟੋ ਸ਼ੇਅਰ ਕਰੂੰਗੀ। ਪਹਿਲਾਂ ਇੱਕ ਦਿਨ ਮੈਂ ਘਰ ਨਹੀਂ ਸੀ, ਮੈਂ ਬੱਚਿਆਂ ਨੂੰ ਕਿਹਾ ਕਿ ਉਹਦੀ ਫੋਟੋ ਖਿੱਚ ਲਿਓ, ਬੱਚੇ ਸੀ।
ਜੀ ਜੀ
ਤਾਂ ਅੱਜ ਜੋਤ ਵਿੱਚੋਂ ਗੁਲਾਬ ਦਾ ਫੁੱਲ ਬਣਿਆ ਜੀ।
ਇਹ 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 ਨਾ ਸਾਈਨ, ਇਹ ਬਾਹਰੀ ਸੰਸਾਰ ਦੇ ਸਾਈਨ ਹੁੰਦੇ ਆ। ਜਦੋਂ ਨਾ ਕੁਦਰਤ, ਨੇਚਰ ਸਾਨੂੰ, ਕਿਉਂਕਿ ਨੇਚਰ ਦੇ ਵਿੱਚ ਉਹ ਬਸਦਾ ਬਲਿਹਾਰੀ ਕੁਦਰਤ, ਉਹ ਸਾਨੂੰ ਐ ਐ ਨਾ ਦਿਸਣ ਲੱਗ ਜਾਂਦਾ, ਚੀਜ਼ਾਂ ਚੋਂ ਨਜ਼ਰ ਆਉਣ ਲੱਗ ਜਾਂਦਾ, ਕਿਰਪਾ ਵਾਪਰਦੀ ਆ, ਹੈ ਨਾ।
ਅੱਛਾ ਜੀ। ਅੱਛਾ।
ਇੱਕ ਇੱਥੇ ਭੈਣ ਜੀ ਨੇ ਸੰਗਰੂਰ ਤੋਂ ਆਏ ਹੋਏ ਆ ਗੁਰਮੁਖ, ਸੰਗਰੂਰ ਤੋਂ ਨੇ, ਉਹ ਤੁਹਾਨੂੰ ਇੱਕ ਗੱਲ ਹੋਰ ਦੱਸਣਗੇ।
ਹਾਂਜੀ।
ਪਰਮਜੀਤ ਕੌਰ,
ਹਾਂਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ। ਹਾਂਜੀ।
ਖਾਲਸਾ ਵਾਹਿਗੁਰੂ ਜੀ ਕੀ। ਤੁਹਾਡੀ ਆਵਾਜ਼ ਥੋੜ੍ਹੀ ਘੱਟ ਆ, ਨੇੜੇ ਆ ਕੇ ਬੋਲੋ। ਡਿਸਕ੍ਰਾਈਬ ਕਰੋ ਤੁਹਾਨੂੰ ਕੀ ਨਜ਼ਰ ਆਉਂਦਾ ਸੀ ਜੋਤ ਵਿੱਚ।
ਕਦੀ ਹਾਰਟ ਬਣਦਾ ਸੀ, ਕਦੀ ਫਲਾਰ, ਹਾਫ ਫਲਾਰ ਬਣਦਾ ਸੀ ਨਾ, ਕਦੇ ਕੁਛ ਕਦੇ ਕੁਛ, ਮਤਲਬ ਮੈਂ ਡਿਸਕ੍ਰਾਈਬ ਨਹੀਂ ਕਰ ਪਾਉਂਦੀ ਉਹਨਾਂ ਨੂੰ ਕਦੇ, ਮੈਨੂੰ ਸਮਝ ਨਹੀਂ ਸੀ ਆਉਂਦੀ ਵੀ ਕੀ ਬਣਿਆ ਹੋਇਆ।
ਜੀ ਜੀ ਜੀ
ਮਤਲਬ ਡੇਲੀ ਸਵੇਰੇ ਸ਼ਾਮ ਬਣਦਾ ਸੀ।
ਜੀ ਜੀ ਜੀ।
ਔਰ ਮੈਂ ਨਾ ਏਦਾਂ ਹੀ ਕਿਸੇ ਨੂੰ ਦੱਸਤਾ, ਮਤਲਬ ਕਾਫੀ ਇੱਕ ਦੋ ਜਣਿਆਂ ਨੂੰ ਕਹਿਤਾ ਮੈਂ ਵੀ ਆਹ ਚੀਜ਼ ਨਾ ਐਵੇਂ ਬਣ ਰਿਹਾ, ਤੇ ਫਿਰ ਬਣਨੋਂ ਹਟ ਗਿਆ।
ਨਹੀਂ ਨਹੀਂ, ਉਹ ਤਾਂ ਨਹੀਂ ਹਟਿਆ, ਨਾ ਨਾ, ਉਹ ਤਾਂ ਨਹੀਂ ਹਟਿਆ, ਇਹ ਨਾ ਕਹੋ।
ਹਾਂਜੀ, ਉਹ ਨਹੀਂ, ਤੁਹਾਨੂੰ ਦੱਸਦੀ ਹਾਂ, ਤੁਹਾਨੂੰ ਦੱਸਦੀ ਹਾਂ, ਅੱਜ ਫੇਰ ਮਤਲਬ ਥੋੜੇ ਜਿਹੇ ਦਰਸ਼ਨ ਹੋਏ ਮੈਨੂੰ ਅੱਜ ਫੇਰ।
ਹਾਂ ਜੀ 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 ਜੀ। ਦੇਖੋ ਗੁਰੂ ਨਾ ਸਾਨੂੰ ਇਹ ਇਹ ਨਹੀਂ ਕਹਿਣਾ ਸੀ ਵੀ ਕਿਸੇ ਨੂੰ ਦੱਸਤਾ ਤਾਂ ਨਹੀਂ ਹੋਇਆ। ਇਹ ਸਾਡਾ ਨਾ ਜਿਹੜਾ ਮਨ ਆ, ਇਹ ਪਤਾ ਕੀ ਆ, ਦੂਜੇ ਤੇ ਪਾ ਦਿੰਦਾ।
ਹਾਂਜੀ।
ਕਿ ਮੈਂ ਤਾਂ ਦੂਜੇ ਨੂੰ ਦੱਸਿਆ ਸੀ ਤਾਂ ਨਹੀਂ ਹਟਿਆ।
ਹਾਂਜੀ।
ਹਾਲਾਂਕਿ ਸਾਡੀ ਕੋਈ ਨਾ ਕੋਈ ਅਟੈਂਸ਼ਨ ਸਾਡੀ ਕਿਤੇ ਡਾਊਨ ਜਾਂਦੀ ਆ, ਸਾਡੇ 'ਚ ਕੋਈ ਕਮੀ ਆਉਂਦੀ ਆ, ਅਸੀਂ ਉਹਨੂੰ ਐਕਸੈਪਟ ਕਰਨ ਦੀ ਬਜਾਏ, ਹੁਣ ਦੇਖੋ ਕਬੀਰ ਸਾਹਿਬ ਤਾਂ ਉੱਚੀ ਆਵਾਜ਼ 'ਚ ਕਹਿੰਦੇ ਆ, ਕਹਿੰਦੇ ਵੀ ਅਬ ਤੋਂ ਜਾਏ ਚੜੇ ਸਿੰਘਾਸਨ ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਇੱਕ ਭਇਆ ਕੋਇ ਨਾ ਸਕੇ ਪਛਾਣੀ। ਉਹ ਕਹਿੰਦੇ ਮੈਂ ਤੇ ਰਾਮ ਇੱਕ ਹੋ ਗਿਆ, ਕਰੋ ਕੋਈ ਗੱਲ ਬਹਿ ਕੇ। ਤੇ ਉਹ ਉਹਨਾਂ ਦਾ ਤਾਂ ਰਾਮ ਦੂਰ ਨਹੀਂ ਜਾ ਰਿਹਾ, ਹੈ ਨਾ।
ਵਾਹਿਗੁਰੂ ਜੀ,
ਐ ਨਹੀਂ ਹੁੰਦਾ, ਦੱਸੇ ਨਾਲ ਕੁਛ ਨਹੀਂ ਹੁੰਦਾ, ਇਹ ਬਹੁਤ ਵੱਡਾ ਵਹਿਮ ਪਾਇਆ
ਵਾਹਿਗੁਰੂ
ਉਹ ਐਕਚੁਅਲੀ ਮੈਨੂੰ ਮੈਨੂੰ ਕਿਸੇ ਨੇ ਕਿਹਾ, ਕਹਿੰਦੇ ਤੁਸੀਂ ਨਾ ਦੱਸਣਾ ਨਹੀਂ ਸੀ ਕਿਸੇ ਨੂੰ।
ਹੋਇਆ
ਮੈਂ ਕਿਹਾ ਹੋ
ਵਾਹਿਗੁਰੂ ਜੀ,
ਉਹ ਉਹ ਉਹਨਾਂ ਦੇ
ਸਕਦਾ ਵੀ ਤਾਂ।
ਮੈਂ ਥੋੜਾ ਐਡ ਕਰ ਸਕਦੀ ਹਾਂ ਥੋੜਾ?
ਜੀ
ਮੈਂ ਮਤਲਬ ਬਹੁਤ ਮੈਂ ਬਹੁਤ ਬਹੁਤ ਛੋਟੀ ਹਾਂ, ਬਹੁਤ ਛੋਟੀ ਹਾਂ, ਮੈਂ ਬਹੁਤ ਨੀਚ ਹਾਂ। ਅਗਰ ਉਹਨਾਂ ਨੂੰ ਲੱਗਦਾ ਕਿ ਕਿਸੇ ਨੇ ਦੱਸੇ ਨਾ ਹੋ ਗਿਆ, ਤਾਂ ਤੁਸੀਂ ਇੱਕ ਵਾਰੀ ਮਾਫੀ ਮੰਗ ਕੇ ਵਾਹਿਗੁਰੂ ਜੀ ਦੀ ਪਰਮਿਸ਼ਨ ਲੈ ਲਓ ਕਿ ਵਾਹਿਗੁਰੂ ਜੀ, ਮੈਂ ਸਭ ਨੂੰ ਦੱਸਣਾ ਚਾਹੁੰਦੀ ਹਾਂ, ਫਿਰ ਸ਼ਾਇਦ ਬਾਬਾ ਜੀ ਦਰਸ਼ਨ ਫੇਰ ਕਰਾ ਦੇਣ।
ਜੀ ਚਲੋ, ਉਹ ਤਾਂ ਹਰੇਕ ਚੀਜ਼ ਵਾਸਤੇ ਲੈਣੀ ਚਾਹੀਦੀ ਹੈ ਜੀ।
ਹਾਂਜੀ ਹਾਂਜੀ, ਮੈਂ ਉਹ ਕੀਤਾ ਏਦਾਂ ਹੀ। ਹਾਂਜੀ, ਏਦਾਂ ਹੀ ਕੀਤਾ ਮੈਂ, ਮੈਨੂੰ ਹੋ ਰਹੇ ਨੇ ਦੁਬਾਰਾ ਫਿਰ।
ਸ਼ੁਕਰਾਨਾ
ਹਾਂਜੀ।
ਜੀ, ਗੁਰੂ ਸਾਹਿਬ ਕਰਨਗੇ। ਚਲੋ ਆਪਾਂ ਹੁਣ ਹੋਰ ਸੰਗਤ ਤੋਂ ਲੈਂਦੇ ਹਾਂ। ਸ਼ੁਕਰਾਨਾ ਜੀ। ਆਪਣੇ ਕਿਰਨਜੀਤ, ਪਰਮਜੀਤ, ਆਪ ਜੀ ਦੇ ਨਾਮ ਹੈ ਨਾ ਗੀਤ ਮਾਹੀ ਆ ਰਿਹਾ।
ਉਹ ਮੇਰੀ ਮੇਰੀ ਸਿਸਟਰ ਦਾ ਫੋਨ ਆਈ ਅੱਜ, ਮਾਫ ਕਰਨਾ।
ਠੀਕ ਹੈ, ਠੀਕ ਹੈ, ਓਕੇ ਓਕੇ ਓਕੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਠੀਕ ਹੈ, thank you. ਗੁਰਮੁਖੋ ਆਓ ਅੱਗੇ। ਇੱਕ ਜਸਵੀਰ ਕੌਰ ਭੈਣ ਤੋਂ ਸਾਹਮ ਤੋਂ ਲੈਂਦੇ ਹਾਂ ਉਹਨਾਂ ਦਾ ਰਿਵਿਊ, ਜੋ ਗੁਰੂ ਪਾਤਸ਼ਾਹ ਨੇ ਕਿਰਪਾ ਵਾਪਰੀ, because ਕੱਲ੍ਹ ਆਏ ਨਹੀਂ, ਉਹ ਚੱਲ ਗਏ ਸੀਗੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੱਲ ਐਕਚੁਅਲੀ ਕੀ ਹੋਇਆ ਕਿ ਜਦੋਂ ਤੁਸੀਂ ਕਹਿ ਰਹੇ ਸੀ ਕਿ ਹੁਣ ਆਪਾਂ ਵੇਕਅਪ ਹੋਣਾ ਹਨਾ, ਤੇ ਤੁਸੀਂ ਕਿਹਾ ਵੀ ਪੈਰਾਂ ਨੂੰ ਹਿਲਾਓ, ਤੇ ਮੈਨੂੰ ਪਤਾ ਨਹੀਂ ਸੀ ਲੱਗ ਰਿਹਾ ਮੇਰੇ ਪੈਰ ਕਿੱਥੇ ਆ।
ਹੂੰ ਹੂੰ ਜੀ ਜੀ
ਮਤਲਬ ਫਨੀ ਲੱਗਦਾ, ਪਰ
ਹਾਂਜੀ ਜੀ ਜੀ ਜੀ
ਮੈਨੂੰ ਆਪਣੇ ਪੈਰ ਨਹੀਂ ਸੀ ਲੱਭ ਰਹੇ।
ਜੀ
ਤੇ ਉਹ ਫਿਰ ਮੈਨੂੰ ਲੱਗਿਆ ਵੀ ਜੇ ਮੈਂ ਹੁਣ ਉੱਠੀ ਤਾਂ ਸ਼ਾਇਦ ਮੈਨੂੰ ਏਦਾਂ ਸ਼ੌਕ ਜਿਹਾ ਨਾ ਲੱਗੇ। ਫਿਰ ਮੈਂ ਫੋਨ ਬੰਦ ਕਰਤਾ।
ਹੂੰ ਹੂੰ ਫਿਰ ਤੁਸੀਂ ਕਿੰਨਾ ਟਾਈਮ ਰਹੇ ਹੋ ਸਟੇਟ 'ਚ?
ਉਹ ਫਿਰ ਮੈਨੂੰ ਲੱਗਦਾ ਪੰਦਰਾਂ ਵੀਹ ਮਿੰਟ ਲੱਗੇ ਕਿ ਜਦੋਂ ਮੈਨੂੰ ਥੋੜ੍ਹੇ ਪਤਾ ਲੱਗਿਆ ਮੇਰੇ ਪੈਰ ਕਿੱਥੇ ਆ।
ਜੀ।
ਤੇ ਬਾਕੀ ਮਤਲਬ ਅਪਰ ਬਾਡੀ ਸੀਗੀ, ਵੇਕਅਪ ਸੀ, ਤੇ ਫਿਰ ਥੋੜ੍ਹੀ ਥੋੜ੍ਹੀ ਹੌਲੀ ਹੌਲੀ ਮੂਵਮੈਂਟ ਆਈ ਮੈਨੂੰ ਥੋੜ੍ਹੀ।
ਹੂੰ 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 ਹੂੰ
ਪਹਿਲਾਂ ਤਾਂ ਮੈਂ ਸੁਣਦੀ ਰਹੀ ਹਾਂ, ਫਿਰ ਈਵਨ ਉੱਥੇ ਫੋਨ ਬੰਦ ਵੀ ਨਹੀਂ ਹੋਇਆ, ਮੈਂ ਕੋਸ਼ਿਸ਼ ਕੀਤੀ ਦੋ ਤਿੰਨ ਵਾਰੀ।
ਅੱਛਾ।
ਤੇ ਪਤਾ ਨਹੀਂ ਮੇਰੇ ਹੱਥਾਂ ਵਿੱਚ ਕੋਈ ਹੈ ਨਹੀਂ ਸੀ, ਜਿੱਦਾਂ ਕੋਈ ਜਾਨ ਨਹੀਂ ਹੁੰਦੀ।
ਹੂੰ ਹੂੰ
ਤੇ ਫਿਰ ਮੈਂ ਉਹਦੇ ਉੱਤੇ ਪਿੱਲੋ ਰੱਖਤਾ ਕਿ ਮੈਨੂੰ ਥੋੜ੍ਹਾ ਮੈਂ ਕੋਸ਼ਿਸ਼ ਕਰਾਂ। ਇੱਕ ਮੈਨੂੰ ਲੱਗਦਾ ਕੁਛ ਫੀਅਰ ਵੀ ਜਿੱਦਾਂ ਪ੍ਰੋਜੈਕਟ ਹੋਇਆ।
ਕਾ ਜੀ ਕੱਲ
ਜਿੱਦਾਂ ਇੱਕ ਹੁੰਦਾ ਨਾ ਡਿਸ ਡਿਮਿਨਿਸ਼ ਹੋਣ ਦਾ ਤੁਹਾਨੂੰ ਫੀਅਰ ਹੁੰਦਾ ਨਾ ਵੀ ਮੈਂ ਖਤਮ ਨਹੀਂ ਹੋਣਾ,
ਹੂੰ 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 ਬਚਾਉਂਦੇ ਅਸੀਂ ਆਪਣੇ ਆਪ ਨੂੰ।
ਹੈ ਨਾ?
ਹੂੰ ਹੂੰ
ਹਾਂ, ਬਚਾਉਂਦੇ ਆ, ਹਾਂ। ਉਹ ਮੈਨੂੰ ਲ- ਉਹ ਤਾਂ ਮੈਨੂੰ ਸ਼ੋਰ ਆ ਵੀ ਮੈਂ ਜੀ ਬਚਾ ਰਹੀ ਹਾਂ ਆਪਣੇ ਆਪ ਨੂੰ।
ਹੂੰ ਹੂੰ
ਇਸ ਕਰਕੇ ਜੀ ਜਿਵੇਂ ਉਹ ਲੋਕਾਂ ਨੂੰ ਹੋਰ ਮਤਲਬ ਐਕਸਪੀਰੀਅੰਸ ਹੋ ਰਹੇ ਆ।
ਹੂੰ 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 ਗੁਰਮੁਖਾਂ ਨੂੰ।
ਤੇ ਅਜੇ ਪਰ ਮੈਨੂੰ ਇਹ ਆ ਵੀ ਜਿੰਨਾ ਕਿ ਮੈਨੂੰ ਮਿਲਿਆ ਵੀ ਇਹ ਬਹੁਤ ਬਹੁਤ ਹੈ, ਕਿਉਂਕਿ ਹੁਣ ਸਿਮਰਨ ਦਾ ਰੂਟੀਨ ਬਣ ਗਿਆ ਸਾਰਾ ਕੁਛ, ਮਤਲਬ ਜਿ- ਜਿੱਥੋਂ ਮੈਥੋਂ ਦਸ ਮਿੰਟ ਨਹੀਂ ਸੀ ਹੁੰਦਾ ਸਿਮਰਨ, ਹੁਣ ਹੌਲੀ ਹੌਲੀ ਅੱਧਾ ਘੰਟਾ, ਕਈ ਵਾਰ ਮੈਂ ਘੰਟਾ ਵੀ ਕਰ ਲੈਂਦੀ ਹਾਂ।
ਹੂੰ ਜੀ ਜੀ।
ਤੇ ਉਹਦੇ ਵਿੱਚ ਵੀ ਮੈਨੂੰ ਲੱਗਦਾ ਹੁੰਦਾ ਵੀ ਜਿਵੇਂ ਬਾਡੀ 'ਚ ਤੁਹਾਨੂੰ ਫੀਲਿੰਗ ਆਉਣ ਲੱਗ ਜਾਂਦੀ ਹੈ ਵੀ ਮੇਰੇ ਹੱਥ ਸੁੰਨ ਹੋ ਗਏ ਸਿਮਰਨ ਕਰਦੇ ਕਰਦੇ, ਵੀ ਤੁਹਾਡੀ ਬਾਡੀ ਸੁੰਨ ਹੋਣੀ ਸ਼ੁਰੂ ਹੋ ਗਈ।
ਹੂੰ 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 ਜੀ ਜੀ ਜੀ। ਮਤਲਬ ਕਿ ਸਹਿਜ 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 ਇਨਕਰੀਜ਼ ਹੋ ਰਿਹਾ,
ਤੇ ਇਸ ਕਰਕੇ ਇਹ ਆ ਵੀ ਹਾਂਜੀ ਹਾਂਜੀ।
ਸਹਿਜ ਵੱਧ ਰਿਹਾ।
ਤੇ ਹਾਂਜੀ, ਵੱਧ ਮਤਲਬ ਸਿਮਰਨ ਕਰਦੇ ਵੀ ਮਤਲਬ ਤੁਹਾਨੂੰ ਮਤਲਬ ਉਹ ਹੈ।
ਹੂੰ
ਤੇ ਜਿੱਦਾਂ ਉਹ ਇੱਕ ਭੈਣ ਜੀ ਕਹਿ ਰਹੇ ਸੀ ਨਾ ਕਿ ਜੇ ਮੈਂ ਪਾਠ ਸ਼ੁਰੂ ਕਰਾਂ, ਕੁਛ ਵੀ ਕਰਾਂ, ਉਦੋਂ ਹੀ ਮੇਰੇ ਅਹ, ਮਤਲਬ।
ਹੂੰ।